ਜਿਹੜੇ ਕਿ ਵਿਦੇਸ਼ ਨੂੰ ਜਾਂਦੇ ਹਨ, ਖਾਸ ਕਰਕੇ ਅਮਰੀਕਾ ਵੱਲ ਨੂੰ ਵੀ, ਕਿ ਰਸਤੇ 'ਚ ਜੇ ਕੋਈ ਕਿਸ ਤਰ੍ਹਾਂ ਟ੍ਰਾਂਜ਼ਿਟ ਕਰਨਾ, ਜੇ ਕੋਈ ਪ੍ਰੋਬਲਮ ਆਵੇ ਅੰਮ੍ਰਿਤਸਰ ਤੋਂ, ਕਿਸ ਤਰ੍ਹਾਂ ਉਹਨਾਂ ਨੂੰ ਐਕਸਪੀਰੀਅੰਸ ਹੋਇਆ ਤੇ ਉਹਨਾਂ ਦਾ ਅਮਰੀਕਾ ਨਾਲ ਐਕਸਪੀਰੀਅੰਸ, ਇਮੀਗ੍ਰੇਸ਼ਨ, ਜੇ ਕਨੈਕਟਿੰਗ ਫਲਾਈਟ ਮਿਸ ਹੋ ਜਾਏ ਤੇ ਫਿਰ ਕੀ ਹੋ ਸਕਦਾ ਹੈ। FlyAmritsar Initiative ਇੱਕ ਉਪਰਾਲਾ ਹੈ।
ਉੱਥੇ ਮੇਰੀ ਇਮੀਗ੍ਰੇਸ਼ਨ ਹੋਣੀ ਸੀਗੀ ਸ਼ਿਕਾਗੋ, ਲਗਭਗ ਲਗਭਗ ਢਾਈ ਘੰਟੇ ਸਿਰਫ ਇਮੀਗ੍ਰੇਸ਼ਨ ਕਰਾਉਂਦੇ ਹੀ ਲੱਗ ਗਏ। ਉਹਨਾਂ ਨੇ ਕੁਐਸਚਨਸ ਪੁੱਛੇ ਸੀਗੇ ਕਿ ਲਾਈਕ ਤੁਸੀਂ ਕੋਈ ਖਾਣਾ ਲਿਆਂਦਾ ਹੈ ਆਪਣੇ ਨਾਲ ਜਾਂ ਨਹੀਂ, ਤੁਸੀਂ ਕਿ ਕੀ ਪਰਪਸ ਆ ਤੁਹਾਡਾ, ਬਟ ਸਟੈਂਡ ਬਾਏ ਹੁੰਦਾ ਹੈ ਕਿ ਜਦੋਂ ਉਹ ਸੀਟ ਕਨਫਰਮ ਨਹੀਂ ਹੈਗੀ ਉਹ।
ਸਤਿ ਸ਼੍ਰੀ ਅਕਾਲ ਜੀ, ਮੈਂ ਸਮੀਪ ਸਿੰਘ ਗੁਮਟਾਲਾ, FlyAmritsar Initiative global convener. ਮੇਰੇ ਨਾਲ ਹਨ ਰਵਨੂਰ ਸਿੰਘ। ਅਸੀਂ ਇੱਥੇ ਓਹਾਇਓ ਅਮਰੀਕਾ ਤੋਂ ਇਹ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਰਵਨੂਰ ਸਿੰਘ ਜੀ ਹੁਣੇ ਇੰਡੀਆ ਤੋਂ ਹੀ ਆਏ ਨੇ, ਅੰਮ੍ਰਿਤਸਰ ਤੋਂ ਆਏ ਹਨ ਤੇ ਐਜ਼ ਅ ਸਟੂਡੈਂਟ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਅੰਮ੍ਰਿਤਸਰ ਤੋਂ ਪਹਿਲਾਂ ਵੀ ਟਰੈਵਲ ਕੀਤਾ ਹੈ। ਇਹ ਜਿਹੜਾ ਪ੍ਰੋਗਰਾਮ ਦਾ ਮਕਸਦ ਇਹੀ ਹੈ, ਜਿਹੜੇ ਕਿ ਵਿਦੇਸ਼ ਨੂੰ ਜਾਂਦੇ ਹਨ, ਖਾਸ ਕਰਕੇ ਅਮਰੀਕਾ ਵੱਲ ਨੂੰ ਵੀ, ਕਿ ਰਸਤੇ 'ਚ ਜੇ ਕੋਈ ਕਿਸ ਤਰ੍ਹਾਂ ਟ੍ਰਾਂਜ਼ਿਟ ਕਰਨਾ, ਜੇ ਕੋਈ ਪ੍ਰੋਬਲਮ ਆਵੇ ਤੇ ਅੰਮ੍ਰਿਤਸਰ ਵੀ ਹਵਾਈ ਅੱਡੇ, ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਤੋਂ ਕਿਸ ਤਰ੍ਹਾਂ ਉਹਨਾਂ ਨੂੰ ਐਕਸਪੀਰੀਅੰਸ ਹੋਇਆ ਤੇ ਉਹਨਾਂ ਦਾ ਅਮਰੀਕਾ ਨਾਲ ਐਕਸਪੀਰੀਅੰਸ ਤੇ ਕੁਝ ਹੋਰ ਚੀਜ਼ਾਂ ਵੀ ਜਿਹੜੀ ਹੈ ਉਹ ਸਾਂਝੀ ਕਰਾਂਗੇ। ਇਮੀਗ੍ਰੇਸ਼ਨ, ਜੇ ਕਨੈਕਟਿੰਗ ਫਲਾਈਟ ਮਿਸ ਹੋ ਜਾਏ ਤੇ ਫਿਰ ਕੀ ਹੋ ਸਕਦਾ ਹੈ, ਤੇ ਨਾਲ ਹੀ ਕਾਫੀ ਗੱਲਾਂ ਜਿਹੜੀਆਂ ਅੰਮ੍ਰਿਤਸਰ ਹਵਾਈ ਅੱਡੇ ਦੇ ਸੰਬੰਧੀ ਕਈ ਲੋਕ ਕਰਦੇ ਵੀ ਨੇ ਤੇ ਕਈ ਲੋਕ ਕੁਝ ਕਵਾਂਗੇ ਗਲਤ ਜਾਣਕਾਰੀ ਵੀ ਫੈਲਾਉਂਦੇ ਹਨ। FlyAmritsar Initiative ਇੱਕ ਉਪਰਾਲਾ ਹੈ। ਅਸੀਂ ਕੋਈ ਏਅਰਪੋਰਟ ਦੇ ਇੰਨੇ EMPLOYEE ਨਹੀਂ ਜਾਂ ਸਾਨੂੰ ਕੋਈ ਉਹਨਾਂ ਦੀ ਤਾਰੀਫ ਕਰਨ 'ਚ ਜਾਂ ਬੁਰਾਈ ਕਰਨ 'ਚ ਕੋਈ ਸਾਨੂੰ ਪਰਸਨਲ ਫਾਇਦਾ ਹੁੰਦਾ ਹੋਵੇ। ਤੇ ਆਓ ਰਵਨੂਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੰਮ੍ਰਿਤਸਰ ਤੋਂ ਆਏ ਜੇ ਹੁਣ ਪਿੱਛੇ ਜੇ, ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਅੰਮ੍ਰਿਤਸਰ? ਪਹਿਲੀ ਵਾਰੀ ਅੰਮ੍ਰਿਤਸਰ ਏਅਰਪੋਰਟ ਤੋਂ ਆਏ ਸੀ?
ਨਹੀਂ ਜੀ, ਮੈਂ ਤਿੰਨ ਚਾਰ ਵਾਰੀ ਸਫ਼ਰ ਕਰ ਚੁੱਕਾ ਅੰਮ੍ਰਿਤਸਰ ਏਅਰਪੋਰਟ ਤੋਂ ਤੇ ਵਧੀਆ ਸੀਗਾ ਜੀ, ਕੋਈ ਪ੍ਰੋਬਲਮ ਨਹੀਂ ਹੋਈ, ਕੋਈ ਜ਼ਿਆਦਾ ਟਾਈਮ ਨਹੀਂ ਕਿਤੇ ਲੱਗਾ, ਸਾਰਾ ਪ੍ਰੋਸੈਸ ਸਮੂਥ ਸੀਗਾ ਜੀ।
ਹੂੰ ਜਦੋਂ ਤੁਸੀਂ ਅੰਮ੍ਰਿਤਸਰ ਗਏ ਹੁਣ ਇਸ ਵਾਰੀ ਤੇ ਰਾਤ ਨੂੰ ਕਤਰ ਏਅਰਵੇਜ਼ ਦੀ ਫਲਾਈਟ ਤੁਸੀਂ ਲਈ ਹੈ, ਤੇ ਕਿੰਨਾ ਕੁ ਰਸ਼ ਸੀਗਾ ਉੱਥੇ?
ਬਹੁਤ ਥੋੜ੍ਹਾ ਸੀਗਾ ਜੀ। ਮੈਨੂੰ ਜਦੋਂ ਮੈਂ ਏਅਰਪੋਰਟ ਐਂਟਰ ਕੀਤਾ ਤੇ ਸਿਕਿਉਰਿਟੀ ਦੇ ਵੇਲੇ ਮੈਨੂੰ ਲਗਭਗ ਪੰਦਰਾਂ ਤੋਂ ਵੀਹ ਮਿੰਟ ਮੈਕਸੀਮਮ ਲੱਗੇ ਤੇ ਉਸ ਤੋਂ ਬਾਅਦ ਮੇਰਾ ਚੈ ਮੈਨੂੰ ਬੋਰਡਿੰਗ ਪਾਸ ਵਗੈਰਾ ਮਿਲੇ। ਉਸ ਤੋਂ ਬਾਅਦ ਜਿਹੜੀ ਚੈੱਕ ਜਿਹੜੀ ਸਿਕਿਉਰਿਟੀ ਹੋਣੀ ਸੀਗੀ ਮੇਰੀ, ਜਿਹਦੇ 'ਚ ਮੈਂ ਇਲੈਕਟ੍ਰੋਨਿਕਸ ਤੇ ਬੈਗ ਕੱਢ ਕੇ ਰੱਖਣਾ ਹੁੰਦਾ, ਉਹਨੂੰ ਵੀ ਮੇਰੇ ਖਿਆਲ ਨਾਲ ਪੰਜ ਤੋਂ ਦਸ ਮਿੰਟ ਲੱਗੇ ਜੀ ਤੇ ਕੋਈ ਰਸ਼ ਨਹੀਂ ਸੀਗਾ, ਕਾਫੀ ਸਮੂਥ ਰਿਹਾ ਜੀ।
ਸਮੂਥ ਰਿਹਾ। ਤੇ ਜਿਹੜਾ ਤੁਸੀਂ ਉਸ ਵੇਲੇ ਏਅਰਪੋਰਟ ਤੇ ਕਿੰਨੀਆਂ ਕੁ ਫਲਾਈਟ, ਹੋਰ ਵੀ ਫਲਾਈਟ ਕੋਈ ਜਾਣੀ ਸੀ ਜਾਂ ਕਿੰਨੇ ਕੁ ਯਾਤਰੀ ਸਨ ਉਦੋਂ ਉਸ ਵੇਲੇ?
ਥੱਲੇ ਤੇ ਚੈੱਕ ਇਨ ਵੇਲੇ ਤੇ ਘੱਟ ਸੀਗਾ, ਬਟ ਜਦੋਂ ਸਿਕਿਉਰਿਟੀ ਹੋ ਕੇ ਅਸੀਂ ਉੱਪਰ ਗਿਆ ਵੇਟਿੰਗ ਰੂਮ ਵਿੱਚ, ਉੱਥੇ ਕਾਫੀ ਜਨਤਾ ਸੀਗੀ ਜੀ। ਕੋਈ ਮੇਰੇ ਖਿਆਲ ਨਾਲ ਕੈਨੇਡਾ ਵੱਲ ਨੂੰ ਵੀ ਇੱਕ ਫਲਾਈਟ ਸੀਗੀ ਤੇ ਕਾਫੀ ਲੋਕ ਸੀਗੇ।
ਕਾਫੀ ਲੋਕ ਸਨ ਉਹਦੇ 'ਚ।
ਹਾਂਜੀ ਜੀ।
ਨਿਓਜ਼ ਏਅਰਵੇਜ਼ ਦੀ ਤੁਸੀਂ ਕਹਿ ਰਹੇ ਸੀ, ਨਿਓਜ਼ ਏਅਰ ਦੀ ਫਲਾਈਟ ਮਿਲਾਨ ਲਈ ਫਲਾਈਟ ਹੈ ਤੇ ਉਹ ਅੱਗੋਂ ਕਨੈਕਟ ਕੈਨੇਡਾ ਨੂੰ ਵੀ ਕਰਦੀ ਹੈ। ਸੋ ਉੱਤੇ ਕਾਫੀ ਬਹਿਣ ਲਈ ਜਗ੍ਹਾ ਵੀ ਕਾਫੀ ਸੀ ਕਿ ਕਿਸ ਤਰ੍ਹਾਂ ਲੱਗਾ ਤੁਹਾਨੂੰ ਓਵਰਆਲ ਉੱਥੇ ਰੌਲਾ ਸੀ, ਗਹਿਮਾ ਗਹਿਮੀ ਜਾਂ ਕਿਸ ਤਰ੍ਹਾਂ ਦਾ ਐਨਵਾਇਰਮੈਂਟ ਸੀਗਾ?
ਹਾਂਜੀ, ਬਹੁਤ ਹਮ, ਰੌਲਾ ਤੇ ਸੀਗਾ ਜੀ, ਲੋਕੀ ਆਪਸ ਵਿੱਚ ਗੱਲਬਾਤ ਕਰਦੇ ਪਏ ਸੀਗੇ, ਬਟ ਇੰਨਾ ਜ਼ਿਆਦਾ ਨਹੀਂ ਸੀਗਾ।
ਪਰ ਇੱਕ ਚੀਜ਼ ਜਿਹੜੀ ਇੱਕ ਚੀਜ਼ ਜਿਹੜੀ ਤੁਹਾਨੂੰ ਉੱਥੇ ਸੁਣਨ ਨੂੰ ਮਿਲੀ ਹੋਏਗੀ, ਉਹ ਕਿਹੜੀ ਜਦੋਂ ਤੁਸੀਂ ਐਂਟਰ ਕਰਦੇ ਜੇ?
ਲਾਈਕ ਇੱਕ ਜਗ੍ਹਾ ਇੱਕ ਐਂਟਰ ਕਰਦੇ ਸ਼- ਕੀਰਤਨ ਸੁਣਨ ਨੂੰ ਜ਼ਰੂਰ ਮਿਲਦਾ ਹੈ ਜੀ।
ਹਾਂਜੀ, ਸ਼ਬਦ ਕੀਰਤਨ ਜੀ। ਸੰਗਤ ਜੀ, ਉੱਥੇ ਮੈਂ ਖੁਦ ਜਨਵਰੀ 'ਚ ਵਾਪਸ ਆਇਆ ਹਾਂ, ਸਵੇਰੇ ਢਾਈ ਵਜੇ ਦੋ ਵਜੇ ਦਾ ਸਮਾਂ ਸੀ ਤੇ ਅੰਦਰ ਵੜਦੇ ਸਾਰ ਹੀ ਸ੍ਰੀ ਦਰਬਾਰ ਸਾਹਿਬ ਦਾ ਉੱਥੇ ਮਾਡਲ ਵੀ ਹੈ ਤੇ ਨਾਲ ਹੀ ਉਹਨਾਂ ਨੇ ਉੱਥੇ ਇੱਕ ਸ਼ਬਦ ਕੀਰਤਨ, ਉੱਥੇ ਸਾਰੇ ਗੁਰਬਾਣੀ ਅਸੀਂ ਸਰਵਣ ਕਰ ਸਕਦੇ ਹਾਂ। ਤੇ ਚਲੋ ਇਹ ਤੇ ਹੋ ਗਿਆ ਬਰੀਫ 'ਚ, ਅਸੀਂ ਤੁਹਾਨੂੰ ਐਕਸਪੀਰੀਅੰਸ ਦੱਸਦੇ ਹਾਂ। ਅਸੀਂ ਕਈ ਵਾਰ ਇਮੀਗ੍ਰੇਸ਼ਨ ਤੋਂ ਵਾਪਸ ਵੀ ਕਈ ਵਾਰ ਗਏ ਹੋਵੋਗੇ ਅੰਮ੍ਰਿਤਸਰ, ਕਾਫੀ ਲੋਕ ਸਾਨੂੰ ਲਿਖਦੇ ਵੀ ਨੇ ਜੀ ਬੜਾ ਰਸ਼ ਪੈ ਜਾਂਦਾ, ਤਿੰਨ ਚਾਰ ਫਲਾਈਟਾਂ ਇਕੱਠੀਆਂ ਆ ਜਾਣ ਤੇ ਘੰਟਾ ਵੀ ਲੱਗ ਜਾਂਦਾ ਤੇ ਬਹੁਤ ਹੀ ਲੋਕ ਗੁੱਸਾ ਕਰਦੇ ਨੇ।
ਜੀ ਜੀ। ਹੂੰ ਹੂੰ।
ਤੇ ਤੁਸੀਂ ਜਦੋਂ ਵਾਪਸ ਵੀ ਗਏ ਜਾਂ ਅੰਮ੍ਰਿਤਸਰ, ਕਦੀ ਤੁਹਾਨੂੰ ਰਸ਼ ਪਿਆ ਇਸ ਤਰ੍ਹਾਂ, ਤੁਹਾਨੂੰ ਚੇਤਾ ਹੋਵੇ ਪੇਰੈਂਟਸ ਨਾਲ?
ਨਹੀਂ, ਮੇਰਾ ਨਹੀਂ ਖਿਆਲ ਜੀ ਕਿ ਬਹੁਤ ਜ਼ਿਆਦਾ ਰਸ਼ ਹੋਵੇ। ਹਾਂ, ਜਦੋਂ ਉਤਰਦੀ ਹੈ ਫਲਾਈਟ, ਸਾਡੇ ਅੱਗੇ ਜਿਹੜੇ ਲੋਕੀ ਹੁੰਦੇ ਨੇ ਉਹਨਾਂ ਉਹਨਾਂ ਨੇ ਲਾਈਨ ਵਿੱਚ ਲੱਗਣਾ ਹੁੰਦਾ ਤੇ ਉਹਨਾਂ ਕੀ ਰਸ਼ ਹੁੰਦਾ ਹੈ ਕਿ ਜਿਹੜੀ ਫਲਾਈਟ ਉਤਰੀ ਹੈ ਤੇ ਉਹਨਾਂ ਦੇ ਹੀ ਪੈਸੰਜਰਸ ਹੁੰਦੇ ਨੇ ਜਿਹੜੇ ਅੱਗੇ ਹੁੰਦੇ ਨੇ, ਤੇ ਦਸ ਪੰਦਰਾਂ ਮਿੰਟ ਹੀ ਲੱਗਦੇ ਆ ਜੀ ਉਹਨੂੰ ਉਸ ਪ੍ਰੋਸੈਸ ਨੂੰ।
ਸੋ ਹੁਣ ਆਪਾਂ ਗੱਲ ਕਰਾਂਗੇ ਜਦੋਂ ਇਹ ਅਮਰੀਕਾ ਪਹੁੰਚੇ ਨੇ, ਦੋਹਾ ਥਾਣੀ ਤੁਸੀਂ ਆਏ ਜੇ, ਦੋਹਾ ਵੀ ਤੁਹਾਡਾ ਸਮੂਥਲੀ ਹੋ ਗਿਆ।
ਜੀ। ਜੀ।
ਪਰ ਵੱਡੀ ਗੱਲ ਜਿਹੜੀ ਕਹਿਣੀ ਚਾਹਾਂਗੇ, ਅਸੀਂ ਵੀ ਖੁਦ, ਮੈਂ ਵੀ ਖੁਦ ਕਈ ਵਾਰ ਆਸਟ੍ਰੇਲੀਆ ਹੋਰ ਮੁਲਕਾਂ ਨੂੰ ਗਿਆ ਹਾਂ, ਪਰ ਆਓ ਉਹਨਾਂ ਕੋਲ ਸੁਣਦੇ ਹਾਂ ਕਿ ਅਮਰੀਕਾ, ਜਿੱਥੇ ਕਿ ਐਵੀਏਸ਼ਨ ਏਅਰਲਾਈਨ ਇੰਡਸਟਰੀ ਬਹੁਤ ਵੱਡੀ ਹੈ, ਤੇ ਉੱਥੇ ਆ ਕੇ ਜਦ ਤੁਸੀਂ ਸ਼ਿਕਾਗੋ ਪਹੁੰਚੇ ਤੇ ਬਾਹਰ ਆਏ ਜਾਂ ਕਿਸ ਤਰ੍ਹਾਂ ਵੀ, ਤੇ ਫਿਰ ਤੁਸੀਂ ਕੀ ਨਜ਼ਾਰਾ ਦੇਖਿਆ?
ਸੋ ਸਭ ਤੋਂ ਪਹਿਲੇ ਤੇ ਸ਼ਿਕਾਗੋ ਜਦੋਂ ਉਤਰੇ, ਮੇਰੇ ਦਿਮਾਗ 'ਚ ਸੀਗਾ ਕਿ ਮੈਂ ਅਗਲੀ ਮੇਰੀ ਅਗਲੀ ਫਲਾਈਟ ਤਿੰਨ ਘੰਟੇ ਦੇ ਸਮੇਂ ਤੋਂ ਬਾਅਦ ਸੀਗੀ।
ਤਿੰਨ ਘੰਟੇ?
ਤੇ ਜੀ।
ਓਕੇ।
ਤੇ ਮੈਂ ਮੈਨੂੰ ਸੀਗਾ ਕਿ ਹਾਂ, ਮੈਂ ਉੱਥੇ ਮੇਰੀ ਇਮੀਗ੍ਰੇਸ਼ਨ ਹੋਣੀ ਸੀਗੀ ਸ਼ਿਕਾਗੋ ਅਤੇ ਮੈਨ ਮੈਂ ਬੈਗ ਲੈਣੇ ਸੀਗੇ, ਮੇਰੇ ਲਗੇਜ ਦੁਬਾਰਾ ਮੈਨੂੰ ਮਿਲਣੇ ਸੀ ਤੇ ਦੁਬਾਰਾ ਮੈਂ ਜਮ੍ਹਾਂ ਕਰਾਉਣੇ ਸੀਗੇ। ਤੇ ਉਤਰਦੇ ਸਾਰ ਹੀ ਉਹ ਸਾਰੀ ਜਨਤਾ, ਜਿੰਨੇ ਵੀ ਫਲਾਈਟ ਦੇ ਪੈਸੰਜਰਸ ਹੁੰਦੇ ਆ, ਉਹਨਾਂ ਨੂੰ ਇਮੀਗ੍ਰੇਸ਼ਨ ਕਰਵਾਉਣੀ ਪੈਂਦੀ ਆ। ਤੇ ਉੱਥੇ ਦੋ ਲਾਈਨਾਂ ਸੀਗੀਆਂ, ਦੋ ਲਾਈਨਾਂ 'ਚ ਵੰਡੇ ਜਾਂਦੇ ਆ।
ਹੂੰ ਹੂੰ
ਇੱਕ ਹੁੰਦਾ ਹੈ ਅਮਰੀਕਨ ਸਿਟੀਜ਼ਨਸ ਲਈ ਲਾਈਨ ਤੇ ਦੂਸਰੀ ਹੁੰਦੀ ਹੈ ਜਿਹੜੇ ਸਿਟੀਜ਼ਨਸ ਨਹੀਂ ਹੈਗੇ।
ਹੂੰ ਹੂੰ
ਤੇ ਜਿਹੜੇ ਸਿਟੀਜ਼ਨਸ ਨਹੀਂ ਹੈਗੇ ਸੀਗੇ, ਅਸੀਂ ਚੱਲਦੇ ਗਏ। ਸਭ ਤੋਂ ਪਹਿਲੇ ਤਾਂ ਰਸਤਾ ਹੀ ਬਹੁਤ ਜ਼ਿਆਦਾ ਲੰਬਾ ਸੀਗਾ, ਬਹੁਤ ਦੂਰ ਤੱਕ, ਬਹੁਤ ਦੂਰ ਤੱਕ ਜਾਣਾ ਪਿਆ।
ਬਹੁਤ ਦੂਰ ਤੱਕ ਜਾਣਾ ਪੈਂਦਾ ਹੈ,
ਤੇ ਜਾਂਦੇ ਜਾਂਦੇ ਜਦੋਂ ਵੇਖਿਆ ਮੈਂ ਲਾਈਨ, ਤੇ ਪਹਿਲੇ ਤੇ ਇੱਕ ਜਗ੍ਹਾ ਤੇ ਮੈਨੂੰ ਲਾਈਨ ਨਜ਼ਰ ਆ ਗਈ ਕਿ ਲਾਈਕ ਸੱਤ ਵਗ- ਸੱਤ ਵਾਰੀ ਵੱਲ ਘੁੰਮਣਾ ਪੈਣਾ ਸੀਗਾ ਸਾਨੂੰ।
ਘੁੰਮਣ ਘੇਰੀਆਂ ਹੈਗੀਆਂ।
ਹਾਂਜੀ, ਸੱਤ ਪਹਿਲੇ ਲਾਈਨਾਂ ਸੀਗੀਆਂ, ਮੈਨੂੰ ਲੱਗਾ ਸੱਤ ਆ, ਬਟ ਜਦੋਂ ਘੁੰਮ ਕੇ ਵੇਖਿਆ ਤੇ ਉਹ ਤੇ ਪੂਰਾ ਏਅਰਪੋਰਟ ਦੇ ਐਂਡ ਤੱਕ, ਕੰਧ ਤੱਕ ਇੰਨੀ ਲੰਬੀ ਲਾਈਨ ਸੀਗੀ। ਤੇ ਜੀ, ਬਹੁਤ ਵੱਡਾ ਹਾਲ ਜੀ।
ਵੱਡਾ ਹਾਲ ਸੀ ਤੇ ਉੱਥੇ ਤੱਕ ਐਂਡ ਤੱਕ ਲਾਈਨ ਸੀ।
ਤੇ ਉੱਥੇ ਮੈਨੂੰ ਲਗਭਗ ਲਗਭਗ ਢਾਈ ਘੰਟੇ ਸਿਰਫ ਇਮੀਗ੍ਰੇਸ਼ਨ ਕਰਾਉਂਦੇ ਹੀ ਲੱਗ ਗਏ।
ਢਾਈ ਘੰਟੇ ਦਾ ਸਮਾਂ। Chicago airport, one of the busiest airport in the world, ਉੱਥੋਂ ਜਹਾਜ਼ ਹਰ ਕੁਝ ਸੈਕਿੰਡ ਬਾਅਦ ਜਹਾਜ਼ ਉੱਡਦੇ ਹਨ। ਆਬਵੀਅਸਲੀ ਰਸ਼ ਹੈ, ਪਰ ਜਿਹੜੇ ਇੰਟਰਨੈਸ਼ਨਲ ਫਲਾਈਟਸ ਨੇ, ਡੋਮੈਸਟਿਕ ਵੀ ਕਾਫੀ ਨੇ। ਇਹ ਇਮੀਗ੍ਰੇਸ਼ਨ ਦੀ ਗੱਲ ਕਰ ਰਹੇ ਨੇ, ਤਿੰਨ ਘੰਟੇ ਦਾ ਸਮਾਂ ਸੀ ਕਨੈਕਟਿੰਗ ਕਤਰ ਏਅਰਵੇਜ਼ ਤੋਂ ਅੰਮ੍ਰਿਤਸਰ ਤੋਂ ਦੋਹਾ, ਦੋਹਾ ਤੋਂ ਸ਼ਿਕਾਗੋ, ਫਿਰ ਸ਼ਿਕਾਗੋ ਤੋਂ ਇਹਨਾਂ ਨੇ ਅੱਗੇ ਓਹਾਇਓ ਦੀ ਫਲਾਈਟ ਲੈਣੀ ਸੀ ਤੇ ਢਾਈ ਘੰਟੇ ਦਾ ਸਮਾਂ ਇੱਥੋਂ ਲੱਗ ਗਿਆ। ਤੇ ਫਿਰ ਤੁਹਾਡਾ ਜਿਹੜਾ ਸਮਾਨ ਸੀ ਇਮੀਗ੍ਰੇਸ਼ਨ ਤੋਂ ਬਾਅਦ ਲੈਣਾ ਹੁੰਦਾ?
ਹਾਂਜੀ, ਉਹ ਇਮੀਗ੍ਰੇਸ਼ਨ ਹੋਈ ਤੇ ਉਸ ਤੋਂ ਬਾਅਦ ਸਮਾਨ ਲੈਣਾ ਸੀਗਾ। ਸੋ ਮੈਨੂੰ ਕਿਉਂਕਿ ਢਾਈ ਘੰਟੇ ਲੱਗ ਗਏ ਤੇ ਯੂਜੂਅਲੀ ਕੀ ਹੁੰਦਾ ਕਿ ਬੈਲਟਸ, ਉਹ ਜਿੱਥੇ ਬੈਲਟ ਹੁੰਦੀ ਹੈ ਉਹਦੇ ਉੱਪਰ ਕੰਪਿਊਟਰ ਉੱਤੇ ਲਿਖਿਆ ਹੁੰਦਾ ਕਿ ਕਿਹੜੀ ਫਲਾਈਟ ਹੈ।
ਹਾਂ ਹਾਂ
ਤੇ ਮੈਂ ਜਦੋਂ ਢਾਈ ਘੰਟੇ ਬਾਅਦ ਗਿਆ ਤੇ ਕਿਉਂਕਿ ਉਹਨਾਂ ਨੇ ਕੀ ਕੀਤਾ ਕਿ ਸਾਰੇ ਟੈਚੀ ਆਲਰੇਡੀ ਬੈਲਟਸ ਤੋਂ ਲਾਹ ਦਿੱਤੇ ਸੀਗੇ ਤੇ ਹੁਣ ਉੱਥੇ ਲਿਖਣਾ ਵੀ ਬੰਦ ਹੋ ਗਿਆ ਕਿ ਆਹ ਕਤਰ ਦੀ ਫਲਾਈਟ ਆਈ ਹੋਈ ਹੈ, ਕਿਉਂਕਿ ਉੱਥੇ ਅਗਲੀਆਂ ਫਲਾਈਟਾਂ ਇੰਨੀਆਂ ਜ਼ਿਆਦਾ ਸੀਗੀਆਂ ਕਿ ਉਹਨਾਂ ਨੇ ਉਹਨਾਂ ਦਾ ਲਿਖਣਾ ਸ਼ੁਰੂ ਕਰਤਾ ਤੇ ਉਹ ਬੈਗ ਥੱਲੇ ਰੱਖ ਦਿੱਤੇ।
ਹੂੰ ਹਾਂ
ਤੇ ਫਿਰ ਮੈਨੂੰ ਕਿਸੇ ਉੱਥੋਂ ਦੇ ਸਟਾਫ ਨੂੰ ਪੁੱਛਣਾ ਪਿਆ ਕਿ ਕਤਰ ਵਾਲੇ ਕਤਰ ਦੀ ਬੈਲਟ ਕਿੱਥੇ ਹੈਗੀ ਆ। ਤੇ ਫਿਰ ਉੱਥੇ ਜਾ ਕੇ ਮੈਂ ਲਿੱਤਾ ਬੈਗ, ਬਟ ਜਿੰਨੇ ਚਿਰ ਬੈਗ ਲੈਣਾ ਸੀਗਾ ਮੈਂ ਨਾਲ ਨਾਲ ਸਟੇਟਸ ਚੈੱਕ ਕੀਤਾ ਅਗਲੀ ਫਲਾਈਟ ਦਾ, ਤੇ ਉਹ ਆਲਰੇਡੀ ਉਹਦੀ ਬੋਰਡਿੰਗ ਸਟਾਰਟ ਹੋ ਚੁੱਕੀ ਸੀਗੀ ਤੇ ਉਹ ਤੇ ਖਤਮ ਹੋਣ ਸੀਗੀ, ਉੱਡਣ ਨੂੰ ਉੱਡਣ ਵਾਲੀ ਸੀਗੀ ਤੇ ਉਹ ਮੇਰੀ ਮਿਸ ਹੋ ਗਈ।
ਸੋ ਸਿੰਸਿਨੈਟੀ ਓਹਾਇਓ ਲਈ ਇਹਨਾਂ ਦੀ ਫਲਾਈਟ ਸੀ ਤੇ ਉਹ ਇਹਨਾਂ ਦੀ ਫਲਾਈਟ ਫਿਰ ਮਿਸ ਹੋ ਗਈ। ਸੋ ਜਿਹੜੇ ਵੀ ਹੁਣ ਜਿਹੜੇ ਪੇਰੈਂਟਸ, ਜੇ ਤੇ ਤੁਸੀਂ ਦਸ ਏਅਰਪੋਰਟ ਤੇ ਆ ਰਹੇ ਜੇ ਅੰਮ੍ਰਿਤਸਰ ਤੋਂ, ਸ਼ਿਕਾਗੋ ਆਂਦੀ ਹੈ, ਡੈਲਸ ਆਂਦੀ ਹੈ, ਫਿਲਾਡੈਲਫੀਆ ਅਮਰੀਕਨ ਏਅਰਲਾਈਨਸ ਦੀ ਆਉਂਦੀ ਹੈ, ਨਿਊਯਾਰਕ, ਫਿਰ ਇਸ ਤਰ੍ਹਾਂ ਹੀ ਉਹਨਾਂ ਦੀ ਫਲਾਈਟ ਸੈਨ ਫਰਾਂਸਿਸਕੋ, ਲਾਸ ਐਂਜਲਸ ਹੈ, ਡੈਲਸ ਤੇ ਹੋਰਨਾਂ ਏਅਰਪੋਰਟਸ ਤੋਂ ਹੈ। ਜੇ ਤੇ ਤੁਸੀਂ ਉਹਨਾਂ ਏਅਰਪੋਰਟਸ ਤੇ ਆ ਰਹੇ ਜੇ ਤੇ ਬਹੁਤ ਵੱਡੀ ਇੱਕ ਸਹੂਲਤ ਹੈ। ਅੰਮ੍ਰਿਤਸਰੋਂ ਸਿਰਫ ਦੋ ਜਾਂ ਤਿੰਨ ਘੰਟੇ ਦਾ ਤੁਹਾਡਾ ਸਟੇ ਸੀ ਦੋਹਾ ਤੇ ਸ਼ਿਕਾਗੋ ਪਹੁੰਚੇ ਹਨ, ਪਰ ਉਸ ਤੋਂ ਬਾਅਦ ਇਹਨਾਂ ਦੀ ਅਮਰੀਕਨ ਏਅਰਲਾਈਨਸ ਦੇ ਨਾਲ ਕਤਰ ਏਅਰਵੇਜ਼ ਦੀ ਜਿਹੜੀ ਹੈ ਉਹ ਕੋਡ ਸ਼ੇਅਰ ਹੈ।
ਜੀ।
ਉਹ ਫਿਰ ਉਹਨਾਂ ਨੂੰ ਅਸੀਂ ਅੰਮ੍ਰਿਤ ਅਮਰੀਕਨ ਏਅਰਲਾਈਨ ਨਾਲ ਕਿਤੇ ਵੀ ਅਮਰੀਕਾ ਦੇ ਪਹੁੰਚ ਸਕਦੇ ਨੇ। ਮੇਰੇ ਪੇਰੈਂਟਸ ਵੀ ਟਰੈਵਲ ਕਰਦੇ ਹਨ, ਪਿਛਲੇ ਸਾਲ ਇਹਦੇ ਆਪਣੇ ਪੇਰੈਂਟਸ ਵੀ ਟਰੈਵਲ ਕੀਤੇ ਸਨ ਤੇ ਉਸ ਤੋਂ ਬਾਅਦ ਇਹਨਾਂ ਦੀ ਫਲਾਈਟ ਹੋ ਗਈ ਹੈ ਜੀ ਮਿਸ। ਤੇ ਜੇ ਤੁਹਾਡੇ ਪੇਰੈਂਟਸ ਤੁਸੀਂ ਭੇਜਿਆ ਵਾ ਤੇ ਜੇ ਫਲਾਈਟ ਛੁੱਟ ਜਾਏ ਤੇ ਫਿਰ ਅਮਰੀਕਾ 'ਚ ਕੀ ਹਾਲ ਹੁੰਦਾ ਹੈ? ਅੱਜ ਕੱਲ੍ਹ ਅਸੀਂ ਭਾਰਤ ਦਾ, ਅੰਮ੍ਰਿਤਸਰ ਦਾ ਬਹੁਤ ਵੀਡੀਓ ਵਾਇਰਲ ਵੇਖਦੇ ਹਾਂ, ਪਰ ਆਮ ਸ਼ੋਰ ਅਮਰੀਕਾ ਦੇ ਵੀਡੀਓ ਅਸੀਂ ਵਾਇਰਲ ਨਹੀਂ ਵੇਖੇ ਹੋਣਗੇ ਜਿੱਥੇ ਹਜ਼ਾਰਾਂ ਹੀ ਰੋਜ਼ ਉਡਾਨਾਂ ਕੈਂਸਲ ਹੁੰਦੀਆਂ ਨੇ ਜਾਂ ਮਿਸ ਹੁੰਦੀਆਂ ਹਨ। ਸੋ ਆਓ ਇਹਨਾਂ ਕੋਲ ਪੁੱਛਦੇ ਹਾਂ ਕਿ ਉਸ ਤੋਂ ਬਾਅਦ ਫਿਰ ਤੁਸੀਂ ਕਤਰ ਏਅਰਵੇਜ਼ ਦੇ ਕਾਊਂਟਰ ਤੇ ਗਏ ਕਿ ਅਮਰੀਕਨ ਏਅਰਲਾਈਨਸ ਤੇ? ਉਸ ਤੋਂ ਪਹਿਲਾਂ ਕਸਟਮ ਵੀ ਹੋਇਆ ਤੁਹਾਡਾ? ਕਸਟਮਰ ਨੇ ਕੁਝ ਪੁੱਛਗਿੱਛ ਕੀਤੀ ਉੱਥੇ? ਕੋਈ ਕਸਟਮ ਵਾਲੇ ਤੁਰੇ ਫਿਰਦੇ ਸੀ ਕੋਈ ਪੁੱਛਣ ਲਈ?
ਨਹੀਂ, ਜੋ ਵੀ ਸਵਾਲ ਜਵਾਬ ਹੋਇਆ ਉਹ ਇਮੀਗ੍ਰੇਸ਼ਨ ਵੇਲੇ ਹੋਇਆ। ਉਹਨਾਂ ਨੇ ਮੇਰੇ ਕੋਲੋਂ ਪੁੱਛਿਆ ਸੀਗਾ, ਹਾਂਜੀ, ਉਹਨਾਂ ਨੇ ਕੁਐਸਚਨਸ ਪੁੱਛੇ ਸੀਗੇ ਕਿ ਲਾਈਕ ਤੁਸੀਂ ਕੋਈ ਖਾਣਾ ਲਿਆਂਦਾ ਹੈ ਆਪਣੇ ਨਾਲ ਜਾਂ ਨਹੀਂ, ਤੁਸੀਂ ਕਿ ਕੀ ਪਰਪਸ ਆ ਤੁਹਾਡਾ ਆਉਣ ਦਾ, ਇਹ ਸਵਾਲ ਜਵਾਬ ਕੀਤੇ।
ਪੁੱਛਿਆ ਤੁਹਾਡੇ ਕੀ ਪੁੱਛਿਆ?
ਤੇ ਉਸ ਤੋਂ ਬਾਅਦ ਜਦੋਂ ਲਗੇਜ ਤੋਂ ਬਾਅਦ ਅਸੀਂ ਨਿਕਲੇ ਤੇ ਸ- ਮੈਨੂੰ ਟਰਮੀਨਲ ਚੇਂਜ ਕਰਨਾ ਸੀਗਾ। ਸੋ ਮੈਂ ਉੱਥੇ ਬੰਦਿਆਂ ਨੂੰ ਪੁੱਛਿਆ, ਬਹੁਤ ਲੋਕੀ ਸੀਗੇ ਜਿਨ੍ਹਾਂ ਦੀ ਨੈਕਸਟ ਫਲਾਈਟ ਮਿਸ ਹੋ ਗਈਆਂ ਸੀਗੀਆਂ।
ਮਿਸ ਹੋ ਗਈ ਸੀ।
ਸੋ ਉੱਥੇ ਆਲਰੇਡੀ ਉਹ ਬੰਦੇ ਖਲੋਤੇ ਹੋਏ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਬਹੁਤ ਲੋਕਾਂ ਨੇ ਸਵਾਲ ਪੁੱਛਣਾ ਹੈ। ਤੇ ਉਹ ਖਲੋਤਾ ਹੋਇਆ ਸੀਗਾ, ਉਹਨੇ ਨਾਲੇ ਮੈਨੂੰ ਪੁੱਛ ਲਿਆ ਕਿ ਤੁਹਾਡੀ ਨੈਕਸਟ ਫਲਾਈਟ, ਉਹਦਾ ਤਾਂ ਕੁਐਸਚਨ ਹੀ ਸੀਗਾ ਕਿ ਤੁਹਾਡੀ ਕਨੈਕਟਿੰਗ ਫਲਾਈਟ ਹੈਗੀ ਕਿ ਕਿਹੜੀ ਹੈ, ਤੇ ਮੈਂ ਦੱਸਿਆ ਕਿ ਕਨੈਕਟਿੰਗ ਫਲਾਈਟ ਮਿਸ ਹੋ ਗਈ ਆ। ਤੇ ਉਹਨੇ ਫਿਰ ਮੈਨੂੰ ਆਪਣੇ ਆਪ ਦੱਸ ਦਿੱਤਾ ਕਿ ਜਿਹੜੇ ਟਰਮੀਨਲ ਟਰਮੀਨਲ ਥ੍ਰੀ ਤੇ ਮੈਂ ਜਾਣਾ ਸੀਗਾ ਤੇ ਉੱਥੇ ਜਾ ਕੇ ਗੱਲ ਕਰੋ ਉਹ ਕਾਊਂਟਰ ਦੇ ਨਾਲ। ਉਹਨੇ ਮੈਨੂੰ ਦੱਸਤਾ ਅਮਰੀਕਨ ਦੇ ਨਾਲ।
ਸੋ ਫਿਰ ਮੈਂ ਫਿਰ ਉਧਰ ਆਵਾਂਗਾ ਕਿ ਕਨੈਕਟਿੰਗ ਫਲਾਈਟ ਮਿਸ ਹੋ ਗਈ ਹੈ, ਪਿੱਛੋਂ ਫਲਾਈਟ ਲੇਟ ਹੋ ਗਈ ਹੈ, ਉਹ ਵੱਖਰੀ ਗੱਲ ਹੈ, ਪਰ ਇਹ ਫਲਾਈਟ ਟਾਈਮ ਸਿਰ ਆਈ ਸੀ ਤੇ ਇਹਨਾਂ ਨੇ ਸਮਾਨ ਵੀ ਲੈ ਕੇ ਤੇ ਹੁਣ ਦੂਜੇ ਟਰਮੀਨਲ ਜਾਣਾ। ਵੱਡੇ ਏਅਰਪੋਰਟ ਅਸੀਂ ਕਹਿੰਦੇ ਆ, ਪਰ ਆਬਵੀਅਸਲੀ ਵੱਡੇ ਏਅਰਪੋਰਟ ਤੇ ਦੇਖਿਆ ਤੁਰਨਾ ਬੜਾ ਪੈਂਦਾ। ਪਰ ਫਿਰ ਤੁਸੀਂ ਅਮਰੀਕਨ ਏਅਰਲਾਈਨਸ ਦੇ ਕਾਊਂਟਰ ਤੇ ਗਏ ਤੇ ਫਿਰ ਉਹਨਾਂ ਨੇ ਕੀ ਕੀਤਾ?
ਜੀ।
ਤੁਹਾਡੇ ਕੋਲ ਬਾਅਦ ਚ ਕੋਈ ਫਲਾਈਟ ਸੀ ਜਾਂ ਕਿਸ ਤਰ੍ਹਾਂ, ਉਹਨਾਂ ਨੇ ਕੀ ਕਿਹਾ?
ਸੋ ਸਭ ਤੋਂ ਪਹਿਲੇ ਤੇ ਮੈਂ ਉਹਨਾਂ ਨੂੰ ਉਹੀ ਕਿਹਾ ਕਿ ਮੇਰੀ ਕੋਈ
ਪਰ ਕੀ ਉੱਥੇ ਲਾਈਨ ਹੈਗੀ ਸੀ?
ਹਾਂਜੀ, ਉੱਥੇ ਫਿਰ ਤੋਂ ਲਾਈਨ ਸੀਗੀ ਜੀ, ਜਿਹੜੀ ਜਿੱਥੇ ਉਹਨਾਂ ਨੇ ਇੱਕ ਤੇ ਕਾਊਂਟਰ ਹੈਗੇ ਸੀਗੇ ਜਿੱਥੇ ਤੁਸੀਂ ਸਿਰਫ ਚੈੱਕ ਇਨ ਕਰਨਾ ਦੁਬਾਰਾ, ਤੇ ਦੂਸਰਾ ਇੱਕ ਸਪੈਸ਼ਲ ਸਰਵਿਸਿਜ਼ ਕਰਕੇ ਲਾਈਨ ਬਣਾਈ ਸੀਗੀ ਜਿੱਥੇ ਉਹ ਲੋਕੀ ਸੀਗੇ ਜਿਨ੍ਹਾਂ ਦੀ ਕੋਈ ਕਨੈਕਟਿੰਗ ਫਲਾਈਟ ਮਿਸ ਹੋ ਗਈ, ਤੇ ਕਿਉਂਕਿ ਉੱਥੇ ਬਹੁਤ ਜਨਤਾ ਸੀ ਜਿਨ੍ਹਾਂ ਦੀ ਮਿਸ ਹੋ ਗਈ ਸੀਗੀ ਤੇ ਕਾਫੀ ਰਸ਼ ਸੀਗਾ ਉੱਥੇ ਵੀ।
ਹੂੰ ਹੂੰ
ਉੱਥੇ ਮੈਨੂੰ ਫਿਰ ਤੋਂ ਵੇਟ ਕਰਨੀ ਪਈ, ਲਗਭਗ ਅੱਧਾ ਪੌਣਾ ਘੰਟਾ ਮੈਨੂੰ ਉੱਥੇ ਫਿਰ ਲੱਗਾ ਕਾਊਂਟਰ ਤੱਕ ਆਉਂਦੇ ਹੋਏ। ਤੇ ਉੱਥੇ ਜਾ ਕੇ ਜਦੋਂ ਗੱਲਬਾਤ ਕੀਤੀ, ਸਭ ਤੋਂ ਪਹਿਲੇ ਤੇ ਮੈਨੂੰ ਮੈਨੂੰ ਜੋ ਉਮੀਦ ਸੀਗੀ ਕਿ ਉਹ ਕਹਿਣਗੇ ਕਿ ਆਹ ਨੈਕਸਟ ਫਲਾਈਟ ਹੈਗੀ ਆ ਉਸੇ ਜਗ੍ਹਾ ਤੇ ਜਿੱਥੇ ਤੁਸੀਂ ਜਾਣਾ ਤੇ ਉੱਥੇ ਅਸੀਂ ਕਰ ਦਿੰਦੇ ਤੁਹਾਡੀ ਟਿਕਟ ਬੁੱਕ ਫਿਰ ਤੋਂ। ਤੇ ਮੈਂ ਵੀ ਇਹੀ ਸੋਚ ਕੇ ਗਿਆ ਇਹ ਗੱਲ ਕਰਨ ਲਈ, ਤੇ ਉਹਨੇ ਸਭ ਤੋਂ ਪਹਿਲੇ ਤੇ ਜਿਹੜੀ ਲੇਡੀ ਸੀ ਉਹਨੇ ਕਹਿ ਦਿੱਤਾ ਕਿ ਉੱਥੇ ਸੀਟ ਨਹੀਂ ਹੈਗੀ, ਤੇ ਉਹਨੇ ਨਵੀਂ ਗੱਲ ਮੈਨੂੰ ਦੱਸੀ ਕਿ ਤੁਹਾਨੂੰ ਮੈਂ ਸਟੈਂਡ ਆਫ ਕਰ ਦਿੰਦੀ, ਸਟੈਂਡ ਬਾਏ ਕਰ ਦਿੰਦੀ ਹਾਂ।
ਸਟੈਂਡ ਬਾय।
ਤੇ ਮੈਨੂੰ ਤਾਂ ਪਹਿਲੇ ਉਹਦਾ ਮਤਲਬ ਨਹੀਂ ਸੀ ਪਤਾ ਸਟੈਂਡ ਬਾਏ the, but stand by ਹੁੰਦਾ ਹੈ ਕਿ ਜਦੋਂ ਉਹ ਸੀਟ ਕਨਫਰਮ ਨਹੀਂ ਹੈਗੀ, ਉਹ ਤੁਹਾਨੂੰ ਰੱਖ ਦੇਗੀ, ਜੇ ਸੀਟ ਖਾਲੀ ਹੋਈ ਤੇ ਤੁਹਾਡੀ ਬੁੱਕ ਹੋ ਜਾਏਗੀ, ਅਦਰਵਾਈਜ਼ ਤੁਹਾਨੂੰ ਅਗਲੇ ਦਿਨ ਵੇਟ ਕਰਨਾ ਪਏਗਾ। ਤੇ ਜਾਂ ਫਿਰ ਜੇ ਉਹਨੂੰ ਮੈਂ ਪੁੱਛਿਆ ਕਿ ਹੋਰ ਆਲਟਰਨੇਟ ਕੋਈ ਦੱਸ ਦੇ, ਤੇ ਉਹਨੇ ਕਿਹਾ ਕਿ ਅਗਲਾ ਆਲਟਰਨੇਟ ਹੈਗਾ ਕਿ ਸੇਮ ਇਹੋ ਜਿਹੀ ਇੱਕ ਫਲਾਈਟ ਹੈਗੀ ਅਗਲੇ ਦਿਨ ਓਵਰਨਾਈਟ ਸਟੇ ਤੋਂ ਬਾਅਦ ਸਵੇਰੇ, ਉਹ ਲੈ ਲਓ। ਤੇ ਮੈਂ ਫਿਰ ਉਹਨੂੰ ਕਿਹਾ ਕਿ ਕੋਈ ਹੋਰ ਸ਼ਹਿਰ ਦੀ ਜਾਂ ਤੇ ਵੇਖ ਲਵੇ ਫਲਾਈਟ ਜਾਂ ਫਿਰ ਇਹਦੇ 'ਚ ਹੀ ਸੀਟ ਕੋਈ ਵੇਖ ਲਵੇ, ਜੇ ਖਾਲੀ ਹੈਗੀ ਹੈ ਤੇ ਕਨਫਰਮ ਕਰ ਦੇਵੇ, ਬਟ ਉਹਨੇ ਮਨਾ ਕਰ ਦਿੱਤਾ ਕਨਫਰਮ ਕਰਨ ਤੋਂ।
ਸੋ ਜਦੋਂ ਉਹਨੇ ਓਵਰਨਾਈਟ ਸਟੇ ਕਿਹਾ ਤੇ ਤੁਸੀਂ ਫਿਰ ਕੀ ਕਿਹਾ? ਮੈਂ ਤਾਂ ਸਟੂਡੈਂਟ ਆਇਆ ਇੱਥੇ ਤੇ ਮੈਂ ਇੱਥੇ ਕਿੱਥੇ ਰਹੂੰਗਾ, ਤੁਸੀਂ ਤੁਸੀਂ ਹੋਟਲ ਦੇਵੋਗੇ?
ਜੀ ਜੀ ਜੀ।
ਫਿਰ ਉਹਨਾਂ ਨੇ ਕੀ ਜਵਾਬ ਦਿੱਤਾ?
ਸੋ ਮੈਂ ਉਹਨਾਂ ਨੂੰ ਕਿਹਾ ਕਿ ਓਵਰਨਾਈਟ ਸਟੇ ਕਰਨਾ ਮੇਰਾ ਔਖਾ ਇੱਥੇ ਏਅਰਪੋਰਟ ਤੇ, ਤੇ ਉਹ ਕਿੱਦਾਂ ਕਰਾਂਗੇ? ਤੇ ਉਹਨੇ ਕਿਹਾ ਲੇਡੀ ਨੇ ਕਿ ਇਹ ਮੇਰਾ ਫਾਲਟ ਆ ਕਿ ਫਲਾਈਟ ਕਿਉਂਕਿ ਟਾਈਮ ਸਿਰ ਆਈ ਹੈ ਤੇ ਇਹ ਮੇਰਾ ਫਾਲਟ ਆ ਕਿ ਮੈਂ ਮਿਸ ਕਰ ਦਿੱਤਾ।
ਤੁਸੀਂ ਉਹਨੂੰ ਕਿਹਾ ਨਹੀਂ ਕਿ ਇਮੀਗ੍ਰੇਸ਼ਨ ਤੇ ਟਾਈਮ ਲੱਗਾ?
ਜੀ, ਮੈਂ ਉਹਨੂੰ ਕਿਹਾ ਸੀਗਾ ਕਿ ਇਮੀਗ੍ਰੇਸ਼ਨ ਤੇ ਟਾਈਮ ਲੱਗਾ, ਬਟ ਉਹ ਕਹਿੰਦੀ ਕਿ ਨਹੀਂ ਇਮੀਗ੍ਰੇਸ਼ਨ ਦੇ।
ਕੋਈ ਸੁਣਵਾਈ ਨਹੀਂ।
ਜੀ, ਉਹਨੇ ਕਿਹਾ ਕਿ ਨਹੀਂ, ਉਹ ਤੁਹਾਡਾ ਫਾਲਟ ਆ ਸਾਡੇ।
ਤੇ ਰਾਤ ਰਹਿਣ ਲੱਗਿਆ ਕਿੱਥੇ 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 ਰਹੋ? ਏਅਰਲਾਈਨ ਕੁਛ ਨਹੀਂ ਹੈਲਪ ਕਰ ਸਕਦੀ?
ਸੋ ਨਹੀਂ, ਮੈਂ ਮੈਂ ਕਿਹਾ ਸੀਗਾ ਕਿ ਹੋਟਲ ਜਾਂ ਕੋਈ ਹੋਵੇ, ਤੇ ਉਹ ਕਹਿੰਦੀ ਕਿ ਨਹੀਂ, ਉਹ ਨਹੀਂ ਪ੍ਰੋਵਾਈਡ ਕਰ ਸਕਦੇ, ਅਗੇਨ ਕਿ ਗਲਤੀ ਮੇਰੀ ਆ, ਤੇ ਉਹ ਕਹਿੰਦੇ ਏਅਰਪੋਰਟ ਹੀ ਹੈ।
ਦੇਖੋ ਜੀ, ਸੁਣੋ ਜੀ, ਇਹ ਗੱਲ ਸਾਰੇ ਧਿਆਨ ਨਾਲ। ਅਸੀਂ ਮੈਂ ਕਿਉਂ ਪ੍ਰੋਗਰਾਮ ਕਰ ਰਿਹਾ? ਆਪਣਿਆਂ ਲਈ ਅਸੀਂ ਬਹੁਤ ਗੁੱਸਾ ਸ਼ੋਅ ਕਰਦੇ ਹਾਂ। ਮੈਂ ਵੀ ਟਰੈਵਲ ਕਰਦਾ, ਮੈਂ ਵੀ ਸ਼ੋਅ ਕਰਦਾ ਹੋਵਾਂਗਾ, ਪਰ ਇਹ ਗੱਲ ਧਿਆਨ ਦੇਣ ਵਾਲੀ ਹੈ ਕਿ ਅਮਰੀਕਾ ਵਿੱਚ, ਮੈਂ ਇਹ ਨਹੀਂ ਕਹਿ ਰਿਹਾ ਕੈਨੇਡਾ ਵਿੱਚ ਕੀ ਰੂਲ ਨੇ, ਯੂਕੇ ਵਿੱਚ ਪਾਲਿਸੀ ਬਣਾਈ ਹੈ ਗਵਰਨਮੈਂਟ ਨੇ ਕਿ where airlines has to provide ਜੇ ਏਅਰਲਾਈਨ ਦਾ ਡਿਲੇ ਹੋਵੇ। ਪਰ ਇੱਥੇ ਕੇਸ ਇਹ ਵੀ ਹੈ ਕਿ ਏਅਰਲਾਈਨ ਦੀ ਫਲਾਈਟ ਠੀਕ ਆਈ ਹੈ, ਇਮੀਗ੍ਰੇਸ਼ਨ ਤੇ ਟਾਈਮ ਲੱਗ ਗਿਆ। ਹੁਣ ਮੈਂ ਸਿੰਪਲ ਸਿਨੈਰੀਓ ਦੇ ਦਿੰਦਾ, ਤੁਸੀਂ ਦਿੱਲੀ ਹਵਾਈ ਅੱਡੇ ਆਉਂਦੇ ਜੇ, ਤੁਸੀਂ ਤੁਹਾਡੀ ਤਿੰਨ ਘੰਟੇ ਉੱਥੇ ਤੁਹਾਨੂੰ ਇਮੀਗ੍ਰੇਸ਼ਨ ਤੇ ਲੱਗ ਜਾਂਦੇ ਨੇ, ਅੱਗੋਂ ਤੁਹਾਡੀ ਕਨੈਕਟਿੰਗ ਫਲਾਈਟ ਅੰਮ੍ਰਿਤਸਰ ਦੀ ਮਿਸ ਹੋ ਜਾਂਦੀ ਹੈ, ਫਿਰ ਤੁਹਾਡੀ ਅਗਲੇ ਦਿਨ ਸਵੇਰੇ ਫਲਾਈਟ ਹੈ। ਇਹ ਉਹ ਸਿਨੈਰੀਓ 'ਚ ਉੱਥੇ ਰੌਲਾ ਪੈ ਜਾਏਗਾ ਕਿ ਕੀ ਕਰੋ। ਇਹ ਸੱਚਾਈ ਹੈ, ਇਹ ਸੱਚਾਈ ਸਾਨੂੰ ਮੰਨਣੀ ਪਏਗੀ। ਤੇ ਪਰ ਹੋ ਸਕਦਾ ਇੰਗਲੈਂਡ ਵਿੱਚ ਰੂਲਸ ਹੋਣ, ਪਰ ਉੱਥੇ ਹੋਟਲ ਦੇ ਦਿੰਦੇ ਨੇ, ਮੈਂ ਦੇਖਿਆ ਵੀ ਹੈ, ਪਰ ਇੱਥੇ ਇਹਨਾਂ ਨੂੰ ਨਾ ਹੋ ਗਈ ਹੈ ਅਮਰੀਕਾ 'ਚ। ਤੇ ਮੇਰੇ ਜਿਹੜੇ ਅਮਰੀਕਨ ਭੈਣ ਭਰਾ ਨੇ, ਜਿਹੜੇ ਅੰਮ੍ਰਿਤਸਰ ਜਾਂਦੇ ਨੇ ਤੇ ਬੜਾ ਗੁੱਸਾ ਵਿਖਾਉਂਦੇ ਨੇ, ਤੇ ਮੈਨੂੰ ਪਤਾ ਹੈ ਅਮਰੀਕਾ 'ਚ ਕੀ ਹੁੰਦਾ ਹੈ, ਤੇ ਮੈਂ ਇਸ ਕਰਕੇ ਪੂਰਾ ਉਹਨਾਂ ਨਾਲ ਗੱਲ ਕਰ ਸਕਦਾ ਹਾਂ ਕਿ ਜੋ ਅੱਜ ਕੱਲ੍ਹ ਏਅਰਲਾਈਨਸ ਇੱਥੇ ਡਿਲੇ ਕਰਦੀਆਂ ਤੇ ਲੇਟ ਕਰਦੀਆਂ, ਤੇ ਬਾਅਦ ਚੋਂ ਜਦੋਂ ਕੈਂਸਲ ਹੋ ਜਾਏ, ਭਾਵੇਂ ਰਸਤੇ 'ਚ ਹੀ ਹੈਗੇ ਜੇ, ਉਹਨਾਂ ਨੇ ਕਹਿਣਾ weather delay, we have no responsibility, immigration delay, we have no responsibility. So ਇਹਨੂੰ ਫਿਰ ਉੱਥੇ ਫਲਾਈਟ ਰਾਤ ਦੀ ਉਹਨਾਂ ਨੇ ਕਿਹਾ ਸਟੈਂਡ ਬਾਈ ਕਰਾਂਗੇ, ਤੇ ਉਸ ਤੋਂ ਬਾਅਦ ਫਿਰ ਅਗਲੇ ਦਿਨ ਜੇ ਤੁਸੀਂ ਫਲਾਈਟ ਲੈਣੀ ਹੈ, ਉਹਨਾਂ ਨੇ ਕੀ ਕਿਹਾ, ਏਅਰਪੋਰਟ ਤੇ ਰਹਿ ਪਾਓਗੇ ਤੁਸੀਂ ਜਿੱਥੇ ਮਰਜ਼ੀ ਆਪਣੇ?
ਹਾਂਜੀ, ਏਅਰ ਏਅਰਪੋਰਟ ਤੇ ਰਹਿ।
ਲਓ ਜੀ, ਇਹ ਕੋਈ ਜੇ ਬਜ਼ੁਰਗ ਆਇਆ ਹੋਵੇ ਤੇ ਫਿਰ ਕੀ ਕਰਨਗੇ? ਸੋ ਇਹ ਗੱਲਾਂ ਤੁਹਾਡੀਆਂ ਸਿਰਫ ਅੰਮ੍ਰਿਤਸਰ ਦੀ ਫਲਾਈਟ ਤੇ ਨਹੀਂ। ਹੁਣ ਹੁਣ ਕੋਈ ਆ ਕੇ ਕਹੇ ਜੀ ਮੈਂ ਅੰਮ੍ਰਿਤਸਰੋਂ ਫਲਾਈਟ ਹੀ ਨਹੀਂ ਲੈਣੀ, ਉੱਥੋਂ ਸਾਨੂੰ ਕਨੈਕਟਿੰਗ ਨਹੀਂ ਮਿਲੀ। ਸੋ ਇਹ ਜਿਹੜਾ ਹੋਇਆ ਹੈ ਕੰਮ ਸ਼ਿਕਾਗੋ, ਉਸ ਤੋਂ ਬਾਅਦ ਮੈਂ ਦੱਸ ਦਵਾਂ, ਇਹਨੇ ਮੈਨੂੰ ਟੈਲੀਫੋਨ ਕੀਤਾ ਹੈ, ਇਹ ਮੇਰਾ ਰਿਲੇਟਿਵ ਹੈ, ਮੈਨੂੰ ਟੈਲੀਫੋਨ ਕੀਤਾ ਹੈ। ਮੈਂ ਇਹਨਾਂ ਨੂੰ ਕਿਹਾ ਹੈ, ਮੈਂ ਬਾਕੀਆਂ ਲਈ ਵੀ ਜਾਣਕਾਰੀ ਦੇ ਰਿਹਾ, ਮੈਂ ਇਹਨੂੰ ਕਿਹਾ ਕਿ ਉਸ ਜਿਹੜੀ ਬੀਬੀ ਹੈ, ਲੇਡੀ ਹੈ, ਉਹ ਤੈਨੂੰ ਹੈਲਪ ਨਹੀਂ ਕਰ ਰਹੀ, ਤੂੰ ਉਹਨਾਂ ਨੂੰ ਕਿਹਾ ਕਿ I want to talk to your supervisor or a manager on duty. ਇਹਨੇ ਫਿਰ ਮੈਂ ਇਹਨੂੰ ਗੱਲ ਕਹੀ ਹੈ, ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਕਿਹਾ ਤੇ ਉਹ ਕੀ ਉਹਨੇ ਐਕਸੈਪਟ ਕਰ ਲਿਆ ਕਿ ਮੈਂ ਤੇਰੀ ਮੈਨੇਜਰ ਨਾਲ ਗੱਲ ਕਰਾ ਦਿੰਨੀ?
ਹਾਂਜੀ, ਮੈਂ ਸਭ ਤੋਂ ਪਹਿਲੇ ਤਾਂ ਉਹਨੂੰ ਕਿਹਾ ਕਿ ਮੈਨੂੰ ਕੋਈ ਹਾਇਰ ਅਥਾਰਟੀ ਦੇ ਨਾਲ ਗੱਲ ਕਰਵਾਓ ਮੇਰੀ।
ਹੂੰ
ਤੇ ਉਹਨੇ ਸਭ ਤੋਂ ਪਹਿਲੇ ਉਹਦੇ ਨਾਲ ਕੋਈ ਲੇਡੀ ਸੀਗੀ ਤੇ ਉਹਨੂੰ ਕਹਿ ਦਿੱਤਾ ਕਿ ਉਹ ਆ ਜਾਵੇ, ਤੇ ਉਹਨੇ ਜਦੋਂ ਆਏ, ਉਹ ਉਸੇ ਵੇਲੇ ਆ ਗਈ ਗੱਲ ਕਰਨ, ਤੇ ਉਹ ਪੁੱਛਦੀ ਕਿ ਹਾਂਜੀ ਕੀ ਹੋਇਆ, ਤੇ ਮੈਂ ਉਹਨੂੰ ਕਿਹਾ ਕਿ ਮੈਂ ਕਿਸੇ ਹਾਇਰ ਅਥਾਰਟੀ ਦੇ ਨਾਲ ਗੱਲ ਕਰਨਾ ਚਾਹੁੰਦਾ, ਤੇ ਉਹਨੇ ਫਿਰ ਕਿਸੇ ਨੂੰ ਫੋਨ ਕਰ ਦਿੱਤਾ ਸੀਗਾ ਤੇ ਪੰਜ ਕੁ ਮਿੰਟ ਤੋਂ ਬਾਅਦ ਉਹ ਆ ਗਿਆ ਬੰਦਾ ਤੇ ਉਹਨੇ ਫਿਰ ਮੇਰੀ ਹੈਲਪ ਕਰ ਦਿੱਤੀ ਸੀਗੀ। ਉਹਨੇ ਇੰਸਟੈਂਟਲੀ ਜਿੱਥੇ ਉਹ ਕਹਿੰਦੀ ਸੀ ਸਟੈਂਡ ਸਟੈਂਡ ਬਾਏ ਤੇ ਰੱਖ ਸਟੈਂਡ, ਤੇ ਉੱਥੇ ਉਹਨੇ ਇੰਸਟੈਂਟਲੀ ਉਸੇ ਵੇਲੇ ਕਹਿ ਦਿੱਤਾ ਇੱਥੇ ਸੀਟ ਹੈਗੀ ਆ ਤੁਹਾਡੀ ਤੇ ਪ੍ਰੋਬਲਮ ਹੀ ਨਹੀਂ ਹੈਗੀ, ਤੇ ਉਹਨੇ ਉਸੇ ਵੇਲੇ ਮੇਰੀ ਫਿਰ ਸੀਟ ਬੁੱਕ ਕਰ ਦਿੱਤੀ।
ਸਟੈਂਡ ਬਾਈ ਕਰ ਲਓ। ਸੋ ਦੇਖੋ ਜੀ, ਇਹ ਅੰਮ੍ਰਿਤਸਰ ਹਵਾਈ ਅੱਡਾ ਨਹੀਂ ਹੈ, ਇਹ ਏਅਰ ਇੰਡੀਆ ਜਾਂ ਹੋਰ ਜਿਹੜੀਆਂ ਫਲਾਈਟਸ ਨੇ ਉਹ ਨਹੀਂ ਹੈ, ਇਹ ਅਮਰੀਕਨ ਏਅਰਲਾਈਨਸ ਦਾ ਡੈਸਕ ਹੈ, ਜਿੱਥੇ ਇਹਨਾਂ ਨੂੰ ਕਿਹਾ ਗਿਆ ਕਿ ਸਟੈਂਡ ਬਾਈ ਕਰ ਲਾ, ਕੋਈ ਸੀਟ ਨਹੀਂ ਹੈ, ਤੇ ਪੰਜ ਮਿੰਟ ਚ ਮੈਨੇਜਰ ਆਂਦਾ ਹੈ। ਤੇ ਮੈਨੂੰ ਜਾਣਕਾਰੀ ਸੀਗੀ ਇਸ ਕਰਕੇ ਕਿ ਇਹ ਇਸ ਤਰ੍ਹਾਂ ਇੱਥੇ ਹੁੰਦਾ ਹੈ। ਟਰੈਵਲ ਵਿੱਚ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ ਕਈ ਵਾਰ ਜੇ ਫਲਾਈਟਸ ਮਿਸ ਹੋ ਜਾਣ। ਜੇ ਸਾਰਾ ਕੁਝ ਸਮੂਥ ਹੋਵੇ ਤੇ ਸਮੂਥ ਹੈ। ਇਮੀਗ੍ਰੇਸ਼ਨ ਆਫੀਸਰ ਇਹਨੂੰ ਮਿਲਿਆ, ਉਹਨੇ ਸਵਾਲ ਵੀ ਕੀਤੇ ਤੁਹਾਨੂੰ, ਆਪਣੀ ਡਿਗਰੀ ਬਾਰੇ ਪੁੱਛਿਆ?
ਨਹੀਂ, ਉਹਨੇ ਇੱਥੇ ਜਿਹੜਾ ਮੈਂ ਪੜ੍ਹਾਈ ਕਰਨ ਆਇਆ ਉਹਦੇ ਬਾਰੇ ਪੁੱਛਿਆ ਸੀਗਾ।
ਉਹਦੇ ਬਾਰੇ ਕਾਫੀ ਪੁੱਛਿਆ।
ਹਾਂਜੀ।
ਹੁਣ ਮੇਰਾ ਖੁਦ ਦਾ ਐਕਸਪੀਰੀਅੰਸ ਆ, ਜਦ ਅਸੀਂ ਕਦੀ ਵਾਰੀ, ਮੇਰਾ ਖੁਦ ਐਕਸਪੀਰੀਅੰਸ ਹੈ, ਜਦ ਮੈਂ ਵੀਜ਼ੇ ਤੇ ਆਉਂਦਾ ਸੀ ਤੇ ਇਮੀਗ੍ਰੇਸ਼ਨ ਵਾਲੇ ਬਹੁਤ ਹੀ ਸਖਤੀ ਨਾਲ ਸਵਾਲ ਪੁੱਛਦੇ ਸੀ, ਬਹੁਤ ਹੀ ਸਖਤ ਸੁਭਾਅ ਨਾਲ।
ਇੱਥੇ ਅਮਰੀਕਾ 'ਚ। I am sure Canadian authorities and in other countries they do the same sometimes, but ਉੱਥੇ ਸਾਡਾ ਗੁੱਸਾ ਨਹੀਂ ਝਲਕਦਾ, ਕਿਉਂਕਿ ਸਾਨੂੰ ਪਤਾ ਹੈ ਜੇ ਇਹਨਾਂ ਨੇ ਮਾੜੀ ਜੀ ਗੱਲ ਕਰਤੀ ਤੇ ਇਹਨਾਂ ਨੇ ਵੜਨ ਨਹੀਂ ਦੇਣਾ। ਠੀਕ ਹੈ ਨਾ? ਤੁਸੀਂ ਬੜੇ ਪਰ ਜੇ ਤੁਹਾਨੂੰ ਅੰਮ੍ਰਿਤਸਰ ਇਸ ਤਰ੍ਹਾਂ ਬੋਲਦੇ ਤੇ ਫਿਰ ਤੁਹਾਡਾ ਕੁਝ ਤੁਸੀਂ ਗੁੱਸਾ ਕਰਨਾ ਸੀ ਜ਼ਿਆਦਾ ਕਿ ਨਹੀਂ?
ਜੀ।
<laughs> ਸੋ ਇਹ ਗੱਲ ਹੈ ਜੀ ਕਿ ਕਨੈਕਟਿੰਗ ਫਲਾਈਟ ਮਿਸ ਹੋ ਗਈ।
ਨਹੀਂ।
ਰਿਪਰੈਜ਼ੈਂਟੇਟਿਵ ਕਹਿੰਦਾ ਹੈ ਕਿ ਨਹੀਂ ਹੈ। ਜਿਹੜਾ ਬੈਠਾ ਸੀ ਉੱਥੇ ਫਰੰਟ ਡੈਸਕ ਤੇ, ਉਹਨੇ ਬੁੱਕ ਕਰਕੇ ਉਹਨੂੰ ਕਹਤਾ ਸਟੈਂਡ ਬਾਏ ਹੋ ਜਾ, ਜਾ ਕੇ ਚਲੇ ਜਾ। ਤੇ ਇਹਨੇ ਇਹ ਵੀ ਕਿਹਾ ਕਿ ਸਾਡੇ ਏਅਰਪੋਰਟ ਦੇ ਨਾਲ ਸਿੰਸਿਨੈਟੀ ਦੋ ਏਅਰਪੋਰਟ ਹੋਰ ਨੇ, ਘੰਟੇ ਦੇ ਰਸਤੇ 'ਚ ਕੋਈ ਬੰਦਾ ਜਾ ਸਕਦਾ ਡੇਢ ਘੰਟਾ ਡਰਾਈਵ ਕਰਕੇ, ਤੇ ਉਹਨੇ ਉਹ ਵੀ ਨਾ ਕਰ ਦਿੱਤੀ।
ਹੂੰ।
ਤੇ ਫਿਰ ਮੈਨੇਜਰ ਆਇਆ ਤੇ ਉਹਨੇ ਉਸੇ ਵੇਲੇ ਇਹਨੂੰ, ਤੇ ਤੁਸੀਂ ਮੈਨੇਜਰ ਨੂੰ ਕਿਹਾ ਕਿ ਇਹ ਕੀ ਹੋਇਆ, ਕਿ ਇਹ ਹੁਣ ਪਹਿਲਾਂ ਉਹ ਕਹਿੰਦੀ ਸੀਟ ਨਹੀਂ ਹੈਗੀ ਤੇ ਹੁਣ ਸੀਟ ਕਿੱਥੋਂ ਆ ਗਈ?
ਹਾਂਜੀ, ਮੈਂ ਸੋ ਮੈਂ ਉਹਨੂੰ ਕਿਹਾ ਸੀਗਾ ਮੈਨੇਜਰ ਨੂੰ ਕਿ ਇਹ ਕੀ ਹੋਇਆ, ਤੇ ਫਿਰ ਉਹ ਮੈਨੂੰ ਕਹਿੰਦਾ ਬਈ ਉਹ ਪੁੱਛਦਾ ਕਿ ਕਿਹੜੀ ਲੇਡੀ ਸੀਗੀ, ਤੇ ਮੈਨੂੰ ਮੈਂ ਪਰ ਉਹਦਾ ਨਾਮ ਨਹੀਂ ਸੀ ਪੜ੍ਹਿਆ ਉੱਥੇ ਤੇ ਉਹ ਮੈਂ ਮਿਸ ਕਰ ਗਿਆ, ਬਟ ਉਹ ਮੈਨੂੰ ਪੁੱਛ ਰਿਹਾ ਸੀਗਾ ਕਿ ਕਿਹੜੀ ਲੇਡੀ ਹੈ, ਤੇ ਉਸ ਵੇਲੇ ਹੈਗੀ ਨਹੀਂ ਸੀਗੀ, ਉਹ ਚਲੇ ਗਈ ਸੀ।
ਹਾਂ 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 ਸੋ ਮੇਰੀ ਸਾਰੇ ਟਰੈਵਲਰਸ ਨੂੰ ਬੇਨਤੀ ਹੈ ਕਿ ਉਹਦਾ ਨਾਂ ਜ਼ਰੂਰ ਲਵੋ, ਕਿਉਂਕਿ ਜਿਹਨੇ ਨਾਂ ਲਿਆ ਹੁੰਦਾ ਮੈਂ ਫਾਲੋ ਅਪ ਕਰਨਾ ਸੀ। ਮੈਂ ਇੱਕ ਹੋਰ ਚੀਜ਼ ਕੀਤੀ, ਟਵਿੱਟਰ ਐਕਸ ਜਿਹਨੂੰ ਕਹਿੰਦੇ ਨੇ ਹੁਣ, ਐਕਸ ਤੇ ਜਾ ਕੇ ਮੈਂ ਟਵੀਟ ਵੀ ਕੀਤਾ ਅਮਰੀਕਨ ਏਅਰਲਾਈਨਸ ਦਾ, ਤੇ ਕਈ ਵਾਰ ਉੱਥੇ ਉਹਨਾਂ ਦਾ ਜਵਾਬ ਵੀ ਆ ਜਾਂਦੇ ਨੇ। ਇਹ ਤੇ ਇਹਦੀ ਮਦਰ ਲਾਸਟ ਈਅਰ ਤੋਂ ਵਾਪਸ ਜਾ ਰਹੇ ਸਨ, ਇਸ ਤਰ੍ਹਾਂ ਹੀ ਸਿੰਸਿਨੈਟੀ ਤੋਂ ਫਿਲਾਡੈਲਫੀਆ ਫਲਾਈਟ ਇੱਥੋਂ ਲੇਟ ਹੋ ਗਈ ਤੇ ਇਹਨਾਂ ਦਾ ਅੱਗੋਂ ਕਨੈਕਸ਼ਨ ਫਿਲਾਡੈਲਫੀਆ ਤੋਂ ਦੋਹਾ ਜਿਹੜੀ ਫਲਾਈਟ ਸੀ ਉਹ ਮਿਸ ਹੋ ਜਾਣੀ ਸੀ। ਤੇ ਮੈਂ ਇਹਨਾਂ ਨੂੰ ਉੱਥੇ ਕਿਹਾ ਕਿ ਤੁਸੀਂ ਇਹ ਫਲਾਈਟ ਲੇਟ ਨਹੀਂ ਲੈਣੀ, ਪਰ ਉਹ ਏਅਰਲਾਈਨ ਮਜਬੂਰ ਕਰ ਰਹੀ ਸੀ, ਪਰ ਇਹਨਾਂ ਦਾ ਰਾਈਟ ਸੀ। ਮੈਂ ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਕਹਣ ਅਗਲੇ ਦਿਨ ਫਲਾਈਟ ਦੇ ਦੇਣ, ਉਹਨਾਂ ਨੇ ਨਾ ਕਰ ਦਿੱਤੀ ਪਿਛਲੇ ਸਾਲ। ਫਿਰ ਮੈਂ ਇਹਨਾਂ ਨੂੰ ਫਿਰ ਉਹਨਾਂ ਦੇ ਫਰੰਟ ਡੈਸਕ ਤੇ, ਜਿਹੜਾ ਕਿ ਸਿਕਿਉਰਿਟੀ ਤੋਂ ਬਾਹਰ ਜਦੋਂ ਐਂਟਰ ਕਰੇ ਉੱਥੇ ਹੁੰਦਾ, ਉੱਥੇ ਮੈਂ ਗਿਆ। ਉੱਥੇ ਵੀ ਜਿਹੜੇ ਬੈਠੇ ਸੀ ਉਹ ਵੀ ਕਹਿੰਦੇ ਜੀ ਕੋਈ ਫਲਾਈਟ ਨਹੀਂ ਹੈਗੀ ਸਵੇਰ ਲਈ, ਕੋਈ ਬੁਕਿੰਗ ਨਹੀਂ, ਇਹ ਹੈ ਉਹ ਹੈ। ਫਿਰ ਮੈਂ ਮੈਨੇਜਰ ਨਾਲ ਗੱਲ ਕੀਤੀ and I told him the situation, and then the manager ਉਹਨੇ ਮਿੰਟ ਵਿੱਚ ਹੀ ਨਵੀਂ ਟਿਕਟ ਕੱਲ੍ਹ ਦੀ ਉਹਨੇ ਕਰ ਦਿੱਤੀ। ਕਈ ਵਾਰ ਇਹਨਾਂ ਰਿਪਰੈਜ਼ੈਂਟੇਟਿਵ ਨੂੰ ਪਤਾ ਵੀ ਨਹੀਂ ਹੁੰਦਾ, ਕਈ ਵਾਰੀ ਉਹ ਹੈਲਪ ਕਰਨ ਲਈ। ਇਹ ਚੀਜ਼ ਜਿਹੜਾ ਅਸੀਂ ਪੰਜਾਬੀਆਂ ਨੂੰ ਕਹਿੰਦੇ ਆ, ਜਿਹੜਾ ਸਾਡਾ ਪੰਜਾਬ ਵਾਲੇ ਅੰਮ੍ਰਿਤਸਰ ਦੇ ਪੰਜਾਬੀ ਨੇ, ਉਹਨਾਂ ਲਈ ਅਸੀਂ ਬਾਰ-ਬਾਰ ਏਅਰਪੋਰਟ ਤੇ ਬਹੁਤ ਆ ਰਿਹਾ ਵਾਇਰਲ ਕਰ ਰਹੇ ਹਾਂ ਜੀ, ਇਹ ਸਫਾਈ ਨਹੀਂ, ਉਹ ਸਫਾਈ ਨਹੀਂ, ਜਦ ਕਿ ਸ਼ਹਿਰ ਦੇ ਵਿੱਚ ਕਈ ਥਾਂ ਪਬਲਿਕ ਬਾਥਰੂਮ ਉੱਥੇ ਸਫਾਈ ਨਹੀਂ ਹੈ। ਪਰ ਖੈਰ, ਇਹ ਗੱਲ ਜਿਹੜਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਇਹ ਇਸੇ ਮੰਤਵ ਲਈ ਹੈ, ਪਰ ਇਹ ਕੋਈ ਵਾਇਰਲ ਤੇ ਹੋਣਾ ਨਹੀਂ ਹੈ ਵੀਡੀਓ ਇੰਨਾ, ਮੈਂ ਫਿਰ ਦੱਸ ਦਵਾਂ। But the goal is to share with all of you, ਸਾਰਿਆਂ ਨਾਲ, ਕਿ ਇਹ ਸਮੱਸਿਆਵਾਂ ਸਾਨੂੰ ਕਿਤੇ ਵੀ ਆ ਸਕਦੀਆਂ ਨੇ। ਸ਼ਿਕਾਗੋ ਦੁਨੀਆ ਦਾ ਇੰਨਾ ਵੱਡਾ ਏਅਰਪੋਰਟ ਹੈ, ਢਾਈ ਘੰਟੇ ਇਮੀਗ੍ਰੇਸ਼ਨ ਲੱਗੇ। ਦੋ ਹਜ਼ਾਰ ਇੱਕੀ ਚ ਮੈਂ ਆਸਟ੍ਰੇਲੀਆ ਗਿਆ ਪਹਿਲੀ ਵਾਰ, ਮੈਨੂੰ ਮੈਲਬਨ ਤਕਰੀਬਨ ਡੇਢ ਤੋਂ ਦੋ ਘੰਟਾ ਇਮੀਗ੍ਰੇਸ਼ਨ ਚ ਲੱਗੇ। ਉੱਥੇ ਹਾਲ ਹੀ ਵੱਡਾ ਨਹੀਂ, ਛੋਟਾ ਜਿਹਾ ਹਾਲ ਸੀ ਉਹ ਵੀ। ਤੇ ਫਿਰ ਜਦੋਂ ਅਸੀਂ ਲਾਸਟ ਈਅਰ ਗਏ ਆ ਤੇ ਸਾਨੂੰ ਤਕਰੀਬਨ ਅੱਧਾ ਘੰਟਾ ਲੱਗਾ ਹੋਏਗਾ, ਕਿਉਂਕਿ ਅੱਗੇ ਇੱਕਦਮ ਫਲਾਈਟਾਂ ਆ ਜਾਣ ਤੇ ਉਹ ਸਾਰੀਆਂ ਭਰ ਜਾਂਦੀਆਂ ਨੇ। ਤੇ ਅੰਮ੍ਰਿਤਸਰ ਵੀ ਜੇ ਚਾਰ ਫਲਾਈਟਾਂ ਆ ਜਾਣ, ਢਾਈ ਘੰਟੇ ਲੱਗਾ ਰਿਹਾ ਤੇ ਇਹਨੇ ਚੂੰ ਨਹੀਂ ਕੀਤੀ ਉੱਥੇ, ਜਾਂ ਕਿਸੇ ਹੋਰ ਨੇ ਵੀ, ਆਪਣੇ ਕੋਈ ਨਹੀਂ ਕਰਦੇ।
You can always go. ਜੇ ਕੋਈ ਪੁਰਾਣਾ ਬਜ਼ੁਰਗ ਬੰਦਾ ਹੈ, ਉਹ ਕਹਿ ਸਕਦਾ ਕਿ ਮੈਂ ਇੰਨੀ ਦੇਰ ਨਹੀਂ ਖਲੋ ਸਕਦਾ ਤੇ ਜਾਂ ਹੋਰ ਫੈਸਿਲਿਟੀਜ਼ ਹਨ, ਤੇ ਆਓ ਅਸੀਂ ਉਹ ਅੰਮ੍ਰਿਤਸਰ ਵੀ ਕਰੀਏ। ਤੇ ਹੋਰ ਜਿਹੜਾ ਕੋਈ ਮੈਸੇਜ ਤੁਸੀਂ ਦੇਣਾ ਚਾਹੋ ਦੋਹਾ ਵਿੱਚ ਜਾਂ ਤੁਹਾਨੂੰ ਸ਼ਿਕਾਗੋ, ਫਿਰ ਇੱਥੇ ਆ ਕੇ ਕਿਸ ਤਰ੍ਹਾਂ ਤੁਹਾਨੂੰ ਕੋਈ ਓਵਰਆਲ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਅੰਮ੍ਰਿਤਸਰ ਦਾ, ਖਾਸ ਕਰਕੇ ਹਾਲੇ ਤੱਕ ਤੁਸੀਂ ਤਿੰਨ ਚਾਰ ਵਾਰ ਟਰੈਵਲ ਕਰ ਚੁੱਕੇ ਹੋ?
ਠੀਕ ਆ ਜੀ, ਅੰਮ੍ਰਿਤਸਰ ਤੇ ਦੋਹਾ ਏਅਰਪੋਰਟ ਮੈਨੂੰ ਦੋ ਏਅਰਪੋਰਟ ਨੇ ਜਿੱਥੇ ਮੈਨੂੰ ਕੋਈ ਅੱਜ ਤੱਕ ਇੰਨੀ ਦਿੱਕਤ ਨਹੀਂ ਆਈ। ਹਾਂ, ਅਮਰੀਕਾ ਵਿੱਚ ਹੁੰਦਾ ਕਿ ਜਿਹੜਾ ਡਿਲੇ ਪਿਛ ਮੇਰੇ ਨਾਲ ਪਹਿਲੇ ਵੀ ਹੋ ਪਿਛ ਪਹਿਲੇ ਵੀ ਹੋ ਚੁੱਕਾ ਕਿ ਡਿਲੇ ਹੋ ਜਾਂਦਾ ਜਾਂ ਕੈਂਸਲ ਹੋ ਜਾਂਦਾ ਕਿਸੇ ਰੀਜ਼ਨ ਕਰਕੇ, ਤੇ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ।
ਪਿਛਲੇ ਸਾਲ ਵੀ ਹੋਇਆ। ਹਾਂ, ਕਨੈਕਟਿੰਗ ਫਲਾਈਟ ਮਿਸ ਹੋ ਜਾਂਦੀ ਹੈ।
ਹਾਂਜੀ।
ਇਸੇ ਤਰ੍ਹਾਂ ਹੀ ਅੰਮ੍ਰਿਤਸਰ ਹੁਣ ਵਿੰਟਰ ਸੀਜ਼ਨ ਆ ਰਿਹਾ ਹੈ, ਆਸਟ੍ਰੇਲੀਆ ਤੋਂ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ। ਸਕੂਟ, ਏਅਰ ਏਸ਼ੀਆ ਐਕਸ, ਜੇ ਉਹਨਾਂ ਦੀ ਕੁਆਲਾਲੰਪੁਰ ਲਈ ਫਲਾਈਟ ਆਸਟ੍ਰੇਲੀਆ ਤੋਂ ਡਿਲੇ ਹੋ ਜਾਂਦੀ ਹੈ ਜਾਂ ਅੰਮ੍ਰਿਤਸਰ ਧੁੰਦ ਪੈ ਜਾਂਦੀ, ਦੋ ਘੰਟੇ ਅੰਮ੍ਰਿਤਸਰ ਡਿਲੇ ਹੋ ਜਾਂਦੀ ਹੈ, ਅੱਗੋਂ ਕਨੈਕਸ਼ਨ ਮਿਸ ਹੋ ਜਾਏਗਾ। ਏਅਰਲਾਈਨ ਨੇ ਤੁਹਾਨੂੰ ਦੋ ਘੰਟੇ ਬਾਅਦ ਅੰਮ੍ਰਿਤਸਰੋਂ ਭੇਜ ਦੇਣਾ, ਉੱਥੇ ਜਾ ਕੇ ਦੇਖੋ। ਇਹੋ ਹਾਲ ਸਾਡਾ ਇੱਥੇ ਹੋ ਰਿਹਾ ਸੀ। ਸੋ ਉਹਦੇ ਲਈ ਤੁਹਾਨੂੰ ਏਅਰਲਾਈਨਸ ਨੂੰ ਕੀ ਤੁਹਾਡੇ ਰਾਈਟਸ ਨੇ, ਉਸ ਮੁਲਕ ਦੇ ਤੁਹਾਨੂੰ ਰਾਈਟਸ ਪੜ੍ਹਨੇ ਪੈਣਗੇ। ਅਮਰੀਕਾ ਇਸ ਸਮੇਂ ਏਅਰਲਾਈਨਸ ਹੋਟਲ ਨਹੀਂ ਦਿੰਦੀਆਂ। ਚੈੱਕ ਇਨ ਲਈ ਹੋਰ ਸਹੂਲਤਾਂ ਹਨ ਜੋ ਕਿ ਅਸੀਂ ਸ਼ੇਅਰ ਕਰਾਂਗੇ, ਪਰ ਇਹ ਜਿਹੜੀ ਅਸੀਂ ਗੱਲਬਾਤ ਤੁਹਾਨੂੰ ਦੱਸੀ ਹੈ ਕਿ ਇਹ ਅੰਮ੍ਰਿਤਸਰ ਦਾ ਹਵਾਈ ਅੱਡਾ ਨਹੀਂ ਸੀ, ਦਿੱਲੀ ਦਾ ਨਹੀਂ ਸੀ, ਭਾਰਤ ਦਾ ਨਹੀਂ ਸੀ, ਇਹ ਸ਼ਿਕਾਗੋ ਅਮਰੀਕਾ ਦਾ ਹਵਾਈ ਅੱਡਾ ਸੀ। ਤੇ ਉੱਥੇ ਵੀ ਤੇ ਅੱਜ ਕੱਲ੍ਹ ਮੈਂ ਦੱਸ ਦਵਾਂ, ਬਹੁਤ ਵਾਰ ਇਸ ਤਰ੍ਹਾਂ ਹੁੰਦਾ ਹੈ ਜੀ, ਇੱਥੇ ਫਲਾਈਟ ਕੈਂਸਲ ਕਰਕੇ, ਮੇਰਾ ਇੱਕ ਹੋਰ ਰਿਲੇਟਿਵ ਹੈ, ਉਹ ਗਿਆ ਹੈ ਡੈਲਸ, ਫਲਾਈਟ ਡਿਲੇ ਹੋ ਗਈ ਹੈ, ਕੈਲੀਫੋਰਨੀਆ ਨੂੰ ਜਾਣਾ ਸੀ, ਰਾਤੀ ਕੋਈ ਫਲਾਈਟ ਨਹੀਂ ਸੀ। ਉਹਨਾਂ ਨੇ ਕਿਹਾ ਇੱਥੇ ਹੋਟਲ ਰਹਿ ਪਵੋ, ਸਾਡਾ ਕਸੂਰ ਨਹੀਂ ਹੈ। ਉੱਥੇ ਬੰਦਾ ਕਰੇ ਤੇ ਕੀ ਕਰੇ? ਸੋ ਏਅਰਪੋਰਟ ਤੇ ਉਹਨਾਂ ਨੇ ਕਈ ਵਾਰੀ ਰਹਿਣਾ ਪੈਂਦਾ ਹੈ ਲੋਕਾਂ ਨੂੰ ਤੇ ਫਿਰ ਅੱਗੇ ਜਾਣਾ ਪੈਂਦਾ ਹੈ। ਇਹ ਹੈ ਜੀ ਅਮਰੀਕਾ ਦੇ ਏਅਰਪੋਰਟਸ ਤੇ। ਕੋਈ ਲੋਕ ਤੁਸੀਂ ਦੇਖਿਓ ਤੇ ਲੋਕੀ ਬਹੁਤੇ ਕਾਹਲੀ 'ਚ ਸਨ ਜਾਂ ਉੱਚੀ ਉੱਚੀ ਬੋਲ ਰਹੇ ਸੀ ਜਾਂ ਕੋਈ ਕਰ ਰਿਹਾ ਸੀ? ਕੋਈ ਨਹੀਂ।
ਨਹੀਂ, ਜਲਦੀ ਜਲਦੀ ਸੀਗੇ, ਬਟ ਕੋਈ ਬੋਲ ਰੌਲਾ ਤੇ ਨਹੀਂ ਸੀਗਾ ਜੀ।
ਹਾਂ, ਇੱਕ ਗੱਲ ਮੈਂ ਹੋਰ ਦੇਖੀ, ਬੜੀ ਪੇਸ਼ੈਂਸ ਹੈ ਇੱਥੇ ਸਾਰਿਆਂ 'ਚ।
ਹਾਂਜੀ।
ਆਰਾਮ ਨਾਲ ਅਮਰੀਕਨ ਸਾਰੇ, ਸਾਡੇ ਨਹੀਂ, ਆਪਣੇ ਬੰਦੇ ਵੀ ਬੈਠੇ ਰਹਿੰਦੇ ਆ ਤੇ ਅਮਰੀਕਨਸ ਆਰਾਮ ਨਾਲ, ਪਤਾ ਡਿਲੇ ਹੋ ਗਈ ਹੈ, ਜਾਂਦੇ ਆ, ਪੁੱਛਦੇ।
ਜੀ।
ਮੇਰੇ ਵਰਗਾ ਬੰਦਾ ਬਾਰ-ਬਾਰ ਭੁੜਕ ਕੇ ਜਾਂਦਾ ਉੱਧਰ, ਫਿਰ ਪੁੱਛਦਾ ਜੀ ਦੂਜੀ ਫਲਾਈਟ ਹੈਗੀ ਹੈ ਜੀ, ਇਹ ਹੈ ਜੀ, ਉਹ ਹੈ ਜੀ। I mean, they have very much patience. ਆਰਾਮ ਨਾਲ ਉੱਥੇ ਗੱਲ ਕਰਕੇ ਜੇ ਜੇ ਕੈਂਸਲ ਹੋ ਗਈ ਹੈ ਤੇ ਮੈਂ ਦੇਖਿਆ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ, ਲਾਈਨ 'ਚ ਲੱਗੇ ਰਹਿੰਦੇ ਨੇ। ਸੋ ਇਹ ਗੱਲਾਂ ਸਾਨੂੰ ਧਿਆਨ ਦੇਣ ਦੀ ਲੋੜ ਹੈ। ਮੈਂ ਹੋ ਸਕਦਾ ਹੈ ਕੁਝ ਗੱਲਬਾਤ 'ਚ ਕੁਝ ਐਸੇ ਗੱਲਾਂ ਕਹੀਆਂ ਹੋਣ ਜਿਹੜੀਆਂ ਕਿਸੇ ਨੂੰ ਸ਼ਾਇਦ, ਮਾਫ ਕਰਨਾ, ਜੇਕਰ ਠੀਕ ਨਾ ਲੱਗੀਆਂ ਹੋਣ, ਅਸੀਂ ਜ਼ਰੂਰ ਉਹਨਾਂ ਕੋਲ ਮਾਫੀ ਚਾਹਾਂਗੇ। ਪਰ ਇਹ ਇੱਕ ਐਸੀ ਸੱਚਾਈ ਹੈ ਅੱਜ ਕੱਲ੍ਹ ਟਰੈਵਲ ਇੰਡਸਟਰੀ 'ਚ, ਜਿੱਥੋਂ ਤੋਂ ਟਰੈਵਲ ਕਰਨਾ ਹੈ, ਕੋਈ ਫਲਾਈਟ ਡਿਲੇ ਹੋ ਰਹੀ ਹੈ, ਕਿਸ ਤਰ੍ਹਾਂ ਦੀ ਫੈਸਿਲਿਟੀ ਹੈ, ਹਰ ਮੁਲਕ ਦੇ ਆਪਣੇ ਰੂਲ ਨੇ, ਪਰ ਅੰਮ੍ਰਿਤਸਰ ਇਹ ਤੋਂ ਵੱਖਰਾ ਨਹੀਂ ਹੈ। ਹਾਂਜੀ, ਸਹੂਲਤਾਂ ਜਿਹੜੀਆਂ ਕਿ ਸਾਡੇ ਲਈ ਸੈਕੰਡਰੀ ਨੇ, ਹੋ ਸਕਦਾ ਤੁਹਾਡੇ ਲਈ ਉਹ ਪ੍ਰਾਇਮਰੀ ਹਨ, ਪਰ ਸਾਡੇ ਲਈ ਇੱਕੋ ਸਹੂਲਤ ਹੈ ਕਿ ਤੁਸੀਂ ਅੰਮ੍ਰਿਤਸਰ ਆਪਣੇ ਸਿੱਧਾ ਸ਼ਹਿਰ ਪਹੁੰਚ ਕੇ ਪੰਦਰਾਂ ਮਿੰਟਾਂ 'ਚ ਜਾਂ ਜਲੰਧਰ ਇੱਕ ਘੰਟੇ 'ਚ ਤੁਸੀਂ ਆਪਣੇ ਘਰ ਪਹੁੰਚ ਸਕਦੇ ਹੋ। ਰਾਹ 'ਚ ਭਾਵੇਂ ਸਾਨੂੰ ਦੋਹਾ ਅੱਠ ਘੰਟੇ ਵੀ ਵੇਟ ਕਰਨੀ ਪਵੇ, ਉਹਦੇ ਲਈ ਅਸੀਂ ਏਅਰਪੋਰਟ ਤੇ ਘੁੰਮ ਫਿਰ ਲਵਾਂਗੇ। ਦਿੱਲੀਓਂ ਬੱਸ ਤੇ ਆ ਕੇ, ਕਾਰ ਤੇ ਜਾ ਕੇ, ਰਾਹ 'ਚ ਕਈ ਗੱਲਾਂ ਹਰਿਆਣੇ 'ਚ ਵੀ ਵੀਡੀਓ ਆਉਂਦੇ ਰਹਿੰਦੇ ਹਨ, ਤੁਸੀਂ ਵੀ ਦੇਖਦੇ ਹੋਵੋਗੇ।
ਜੀ।
ਤੇ ਕੋਈ ਸੁਨੇਹਾ ਦੇਣਾ ਚਾਹੋ ਸਾਰਿਆਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਲਈ, ਤੁਸੀਂ ਉੱਥੋਂ ਆਏ ਜੇ, ਜਾਂ ਹੋਰ ਆਪਣੇ ਜਿਹੜੇ ਸਟੂਡੈਂਟ ਆ ਰਹੇ ਨੇ ਉਹਨਾਂ ਲਈ। ਮੈਨੂੰ ਇੱਕ ਲੁਧਿਆਣੇ ਦਾ ਸਟੂਡੈਂਟ ਮਿਲਿਆ ਹੁਣ ਪਿੱਛੇ ਜੇ, ਉਹਨੂੰ ਮੈਂ ਪੁੱਛਿਆ ਕਿ ਕਿੱਥੋਂ ਫਲਾਈਟ ਲੈ ਕੇ ਆਏ ਜੇ?
ਜੀ।
ਕਹਿੰਦੇ ਦਿੱਲੀ ਤੋਂ। ਮੈਂ ਕਿਹਾ ਅੰਮ੍ਰਿਤਸਰ ਫਲਾਈਟ ਹੈਗੀ ਸੀ? ਕਹਿੰਦੇ ਹੈਗੀ ਸੀ, ਸੇਮ ਹੀ ਪ੍ਰਾਈਸ ਸੀਗਾ ਤੇ ਅਸੀਂ ਤੇ ਦਿੱਲੀਓਂ ਲੈ ਲਈ, ਅੰਮ੍ਰਿਤਸਰ ਦੀਆਂ ਗੱਲਾਂ ਸੁਣੀਆਂ ਨੇ। ਮੈਂ ਕੀ ਗੱਲਾਂ ਸੁਣੀਆਂ? ਕਹਿੰਦੇ ਜੀ ਉੱਥੇ ਸਮਾਨ ਚੈੱਕ ਕਰਦੇ ਆ। ਮੈਂ ਕਿਹਾ ਕਿ ਤੁਹਾਡੇ ਕੋਲ ਸਮਾਨ ਚੈੱਕ ਕਰ ਲਿਆ, ਪੁੱਛ ਲਿਆ, ਤੇ ਕਿਹੜਾ ਸਮਾਨ ਹੈਗਾ ਤੁਹਾਡੇ ਕੋਲ? ਤੇ ਸਮਾਨ ਤੇ ਅਮਰੀਕਾ ਵਾਲਿਆਂ ਨੇ ਪੁੱਛਣਾ, ਇਸ ਤਰ੍ਹਾਂ ਇਹਨੂੰ ਪੁੱਛਿਆ।
ਹਾਂਜੀ ਜੀ।
ਤੇ ਮੈਨੂੰ ਯਾਦ ਹੈ ਸ਼ਿਕਾਗੋ ਸਮਾਨ ਸੁੰਘਣ ਲਈ ਕੁੱਤੇ ਲੈ ਕੇ ਆਉਂਦੇ ਨੇ ਉਹ ਕਦੀ ਕਦੀ, ਹੈਗੇ ਸੀ ਤੇ ਕੁੱਤੇ?
ਜੀ, ਹੈਗੇ ਸੀਗੇ ਜੀ।
ਲਓ ਜੀ ਸੁਣ ਲਓ, ਤੁਹਾਡਾ ਸਮਾਨ ਇੱਥੇ ਕੁੱਤੇ ਸੁੰਘਦੇ ਨੇ ਆ ਕੇ, ਜਿਹੜੇ ਉਹਨਾਂ ਦੇ ਸਪੈਸ਼ਲ ਡੌਗ ਹੁੰਦੇ ਨੇ ਟ੍ਰੇਨਡ, ਕਿ ਇਹ ਇੰਡੀਆ ਤੋਂ ਕੀ ਲੈ ਕੇ ਆ ਰਹੇ ਨੇ। ਤੇ ਇਹ ਚੀਜ਼ਾਂ ਅਸੀਂ ਇੰਡੀਆ ਜਾ ਕੇ ਨਹੀਂ ਦੱਸਦੇ। ਸੋ ਇਹ ਗੱਲਾਂ ਜਿਹੜੀਆਂ ਹਨ, ਸਮਾਨ ਡਿਲੇ, ਹੋਰ ਚੀਜ਼ਾਂ ਇੱਥੇ ਵੀ ਕਈ ਵਾਰ ਨਹੀਂ ਆਉਂਦਾ ਤੇ ਉੱਥੇ ਵੀ ਇਹਨਾਂ ਨੂੰ ਕੀਤਾ ਗਿਆ। ਸੋ ਇਹ ਚੀਜ਼ਾਂ ਸਾਨੂੰ ਧਿਆਨ 'ਚ ਰੱਖਣ ਦੀ ਲੋੜ ਹੈ। ਅੰਮ੍ਰਿਤਸਰ ਇਹ ਦੱਸ ਰਹੇ ਨੇ ਜਲਦੀ ਆਪਾਂ ਘਰ ਪਹੁੰਚ ਜਾਈਦਾ ਤੇ ਹੋਰ ਵੀ ਬਹੁਤ ਸਹੂਲਤਾਂ ਹਨ। ਆਓ ਜੇਕਰ ਮੁਸ਼ਕਲਾਂ ਹਨ ਤੇ ਚਿੱਠੀਆਂ ਪਾਈਏ। FlyAmritsar Initiative ਇੱਕ ਉਪਰਾਲਾ ਹੈ। ਉਪਰਾਲਾ ਤੇ ਸੀਗਾ ਕਿ ਫਲਾਈਟ ਸ਼ੁਰੂ ਹੋਣ, ਏਅਰਪੋਰਟ ਦੀ ਐਕਸਪੈਂਸ਼ਨ ਹੋਵੇ, ਹੋਰ ਚੀਜ਼ਾਂ ਹੋਣ, ਪਰ ਸਾਨੂੰ ਬਹੁਤ ਮੈਸੇਜ ਰੋਜ਼ ਆਉਂਦੇ ਜੀ ਕਿ ਬਹੁਤੇ ਨਹੀਂ, ਆਈ ਮੀਨ ਬਹੁਤੇ ਮੈਸੇਜ ਸਾਨੂੰ thank you ਦੇ ਆਉਂਦੇ ਨੇ, ਪਰ ਇੱਕ ਦੋ ਮੈਸੇਜ ਜ਼ਰੂਰ ਆਏ ਹੁੰਦੇ ਨੇ ਜਿੱਥੇ ਉਹ ਕਹਿੰਦੇ ਜੀ ਸਾਡੀ ਚੈਕਿੰਗ ਕਰ ਲਈ ਹੈ। ਜ਼ਰੂਰ ਕਸਟਮ ਵਾਲੇ ਇਸ ਸਮੇਂ ਉਹਨਾਂ ਸਾਰਿਆਂ ਦਾ ਬੈਗ ਚੈੱਕ ਕਰ ਰਹੇ, ਸਮਾਨ ਦੀ ਗੱਲ ਕਰ ਰਹੇ ਹੋ, ਲੁਧਿਆਣੇ ਵਾਲਿਆਂ ਦੀ ਮੈਂ ਗੱਲ ਕਰ ਰਿਹਾ ਸੀ। ਤੇ ਇਸ ਤਰ੍ਹਾਂ ਦੀ ਗੱਲ ਉਹ ਕਹਿੰਦੇ ਦਿੱਲੀ ਵੀ ਸਾਨੂੰ ਓਨਾ ਕੁ ਪੈਂਦਾ ਸੀ। ਮੈਂ ਕਿੱਦਾਂ ਪੈਂਦਾ? ਉੱਦਾਂ ਢਾਈ ਤੋਂ ਤਿੰਨ ਘੰਟੇ ਤੁਸੀਂ ਅੰਮ੍ਰਿਤਸਰ ਪਹੁੰਚ ਜਾਂਦੇ ਜੇ। ਤੇ ਕਹਿੰਦਾ ਕਤਰ ਦੀ ਮਿਲ ਰਹੀ ਸੀ ਸਾਨੂੰ, ਉਨੇ ਦੀ ਮਿਲ ਰਹੀ ਸੀ। ਮੈਂ ਕਿਹਾ ਜਨਰਲੀ ਫਲਾਈਟ ਮਹਿੰਗੀ ਮਿਲਦੀ ਹੈ। ਤੇ ਉਹ ਮੁੰਡੇ ਨੇ ਮੈਨੂੰ ਕਿਹਾ ਕਿ ਨਹੀਂ, ਅਸੀਂ ਫਿਰ ਦਿੱਲੀ ਚਲੇ ਗਏ ਤੇ ਉੱਥੋਂ ਹੀ ਫਲਾਈਟ ਲੈ ਕੇ ਆਏ ਆ। ਸੋ ਲੁਧਿਆਣੇ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ 'ਚ ਹੀ ਹੈ, ਆਪਾਂ ਦਿੱਲੀ ਦੀ ਬਜਾਏ ਜੇ ਅੰਮ੍ਰਿਤਸਰ ਕਰੀਏ। ਇਹੀ ਨਹੀਂ, ਜਲੰਧਰੋਂ ਇੱਕ ਘੰਟਾ ਟਰੈਵਲ ਕਰਕੇ ਡੇਢ ਘੰਟਾ, ਅੰਮ੍ਰਿਤਸਰੋਂ ਦਿੱਲੀ 'ਚ ਦੋ ਘੰਟੇ ਸਟੇ ਹੈਗੀ ਹੈ ਦਿੱਲੀ ਫਲਾਈਟ ਦੀ, ਉਹ ਲੈ ਲਓ instead of going by road ਅੱਠ ਘੰਟੇ, ਤਾਂ ਜੋ ਟ੍ਰੈਫਿਕ ਵੱਧ ਸਕੇ।
ਹੂੰ। ਜੀ।
ਸੋ ਸਾਨੂੰ ਤੇ ਚਲੋ ਅੰਮ੍ਰਿਤਸਰ ਅਸੀਂ ਪਹੁੰਚ ਜਾਂਦੇ ਹਾਂ, ਪਰ ਬਾਕੀਆਂ ਲਈ ਜਲੰਧਰ, ਲੁਧਿਆਣੇ ਵਾਲੇ, ਜਲੰਧਰ ਵਾਲੇ ਕਾਫੀ ਆ ਰਹੇ ਨੇ, ਲੁਧਿਆਣੇ ਵਾਲਿਆਂ ਨੂੰ ਬੇਨਤੀ ਹੈ, ਪਟਿਆਲੇ ਵਾਲਿਆਂ ਨੂੰ ਬੇਨਤੀ ਹੈ, ਜੇ ਤੁਹਾਨੂੰ ਦਿੱਲੀ ਲਾਗੇ ਲੱਗਦੀ ਹੈ ਤੇ ਜ਼ਰੂਰ, ਪਰ ਥੋੜਾ ਅੰਮ੍ਰਿਤਸਰ ਆਪਾਂ ਮੱਥਾ ਟੇਕ ਕੇ ਫਿਰ ਆਪਾਂ ਅੱਗੇ ਨੂੰ ਚੱਲੀਏ। ਬਹੁਤ ਬਹੁਤ ਧੰਨਵਾਦ।